ਸਤਿ ਸ਼੍ਰੀ ਅਕਾਲ ਜੀ, ਯੂਐਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਕੁਝ ਸਮੇਂ ਪਹਿਲਾਂ, ਜੇ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ, ਭਗਤ ਸਿੰਘ ਨਿਵਾਸੀਆਂ ਨੇ ਇਸੇ ਨਾਲੇ ਕਰਕੇ ਜਿਹੜਾ ਆ ਧਰਨਾ ਲਾਇਆ ਸੀਗਾ, ਜਿਹੜਾ ਅੰਮ੍ਰਿਤਸਰ ਬਾਈਪਾਸ ਹੈ ਜਿਹੜਾ ਜਾਮ ਕੀਤਾ ਸੀਗਾ। ਸੋ ਤੁਹਾਨੂੰ ਦੱਸ ਦਈਏ, ਹੁਣ ਜਿਹੜਾ ਆ ਆਮ ਆਦਮੀ ਪਾਰਟੀ ਦੇ ਜਿਹੜੇ ਆ ਦਿਨੇਸ਼ ਢਲ, ਉਹ ਜਿਹੜੇ ਗੱਲ ਬਾਤ ਜਿਹੜੀ ਆ ਮਹੱਲੇ ਨਿਵਾਸੀ ਸੁਣਨ ਆਏ ਆ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਦੇਖ ਸਕਦੇ ਹੋ ਕਿ ਮੌਕੇ ਤੇ ਆਮ ਆਦਮੀ ਪਾਰਟੀ ਦੇ ਦਿਨੇਸ਼ ਢਲ, ਇੰਦਰਜੀਤ ਜਿਹੜੇ ਆ ਮੌਕੇ ਦੇ ਉੱਤੇ ਪਹੁੰਚੇ ਨੇ।
ਉਹ ਅੱਗੇ ਬੰਦ ਹੋਣਾ।
ਅੱਗੇ ਬੰਦ ਹੈ ਸਾਰਾ।
ਮੈਂ ਕੀ ਗੱਲ ਕਰਾਂ, ਮੈਂ ਆਹੀ ਕਰਨਾ ਬਸ ਪ੍ਰਸ਼ਾਸਨ ਨੂੰ ਆਹੀ ਰਿਕੁਐਸਟ ਹੈ ਕਿ ਜਿੰਨੀ ਮੀਂਹ ਤੋਂ ਪਹਿਲਾਂ ਇਹ ਕਲੀਅਰ ਹੋ ਜਾਵੇ, ਦੁਬਾਰਾ ਬਣ ਜਾਣ, ਤਾਂ ਕਿ ਨੁਕਸਾਨ, ਢਾਲ ਸਾਹਿਬ ਜਿੱਦਾਂ ਕਹਿ ਰਹੇ ਕਿ ਨੁਕਸਾਨ ਨਾ ਹੋਵੇ ਸਾਡੀ ਆਉਣ ਵਾਲੇ ਆਸ-ਪਾਸ ਜਿਹੜੇ ਵੀ ਜਾਨ ਮਾਲ ਹੈਗੇ ਆ, ਕੋਈ ਸਲਿੱਪ।
ਲਗਾਤਾਰ ਮੀਂਹ ਪੈ ਜਾਵੇ ਤੇ ਸਮਝੋ ਕਲੋਨੀ 'ਚ ਬਾੜ ਆ ਗਈ।
ਪਾਣੀ ਦੇਖੋ ਕਿੰਨਾ ਆਇਆ ਹੋਇਆ ਹੈ, ਜਿੰਨਾ ਮਰਜ਼ੀ, ਸਾਰੇ ਪਾਸੇ ਬੰਦ ਹੋ ਜਾਂਦਾ। ਤੇ ਦੇਖੋ ਰਹਿ ਕਿੱਦਾਂ ਰਹੇ ਹਾਂ ਅਸੀਂ, ਹਾਲਾਤ ਦੇਖੋ ਸਾਡੇ ਰਹਿਣ ਦਾ।
ਭਾਜੀ, ਇੰਨੇ ਕੁ ਏਰੀਏ 'ਚ ਨਾ ਮਿੰਟੋ ਮਿੰਟ ਹੀ ਪਾਣੀ ਫਲੋ ਹੋ ਜਾਂਦਾ।
ਬਹੁਤ ਜ਼ਿਆਦਾ ਮੁਸ਼ਕਿਲ ਹੋਈ ਪਈ ਸਾਨੂੰ, ਬਹੁਤ ਟਾਈਮ ਬੀਤ ਚੁੱਕਾ ਹੋਇਆ ਚੀਜ਼ਾਂ ਨੂੰ ਦੇਖ ਕੇ।
ਸਾਨੂੰ ਪਾਈਪ ਪਾ ਦੋ, ਨਹੀਂ ਸਾਨੂੰ ਪਾਈਪ ਪਾ
ਹਾਂ, ਸਾਨੂੰ ਪਾਈਪ ਪਾ ਦਿਓ, ਰੋਕ ਦਿਓ ਕੰਮ।
ਕਿਹਾ ਸੀ ਉਹਨਾਂ ਦਾ ਕੋਈ ਨਾਮ ਕੋਈ ਉਹਨਾਂ ਦਾ?
ਜਿਹੜੇ ਹੁਣ ਨਾਮ ਨਹੀਂ ਪਤਾ, ਜਿਹੜੇ ਇਹਨਾਂ ਦਾ ਟੈਂਡਰ ਜਿਨ੍ਹਾਂ ਨੂੰ ਹੈਗਾ ਸੀ, ਸਰ ਹੈਗੇ ਸੀ, ਕਹਿੰਦੇ ਅਸੀਂ ਕਰਕੇ ਦਵਾਂਗੇ।
ਵੀ ਕੰਧਾਂ ਵੀ ਕੱਢ ਦੇਵਾਂਗੇ।
ਉਹ ਠੇਕੇਦਾਰ ਸੀ ਜਾਂ ਜਿਹੜੇ ਸਰਕਾਰੀ ਇਰੀਗੇਸ਼ਨ ਵਾਲੇ ਉਹਨਾਂ। ਮਾਤਾ, ਇੱਕ ਮਿੰਟ ਗੱਲ ਸੁਣ ਲਓ, ਗੱਲ ਕਰੀਦੀ ਹੁੰਦੀ ਏ। ਮੈਂ ਜਦੋਂ ਤੁਸੀਂ ਗੱਲ ਕਰੋਗੇ ਮੈਂ ਤੁਹਾਡੀ ਸੁਣਾਂਗਾ, ਜਦੋਂ ਤੁਸੀਂ ਗੱਲ ਕਰ ਲਈ ਫਿਰ ਅੱਗੋਂ ਸੁਣ ਲਈਦਾ ਹੁੰਦਾ। ਆਪਾਂ ਉਹ ਗੱਲ ਉਹਦਾ ਫਾਇਦਾ ਕੀ, ਤੁਸੀਂ ਕੁਝ ਕਹੀ ਜਾਓ, ਮੈਂ ਕੁਝ ਕਹੀ ਜਾਵਾਂ, ਹੱਲ ਫਿਰ ਉੱਥੇ ਹੀ ਹੋ ਜਾਵੇ, ਠੀਕ ਹੈ ਨਾ? ਹੱਲ ਹੋਣਾ ਚਾਹੀਦਾ। ਜਿਹੜੇ ਇਰੀਗੇਸ਼ਨ ਵਾਲੇ ਜਾਂ ਜਿਹੜੇ ਦੂਜੇ ਠੇਕੇਦਾਰ ਵਗੈਰਾ ਨੇ, ਉਹ ਆ ਕੇ ਕਰਕੇ ਚੱਲ ਜਾਂਦੇ ਨੇ, ਠੀਕ ਹੈ ਨਾ? ਵੈਸੇ ਤਾਂ ਤੁਹਾਨੂੰ ਘੱਟੋ ਘੱਟ ਜਿਹੜੇ ਤੁਹਾਡੇ ਇੱਥੇ ਮਹੱਲੇ ਦੇ ਏਰੀਏ ਦੇ ਮੰਨ ਰਹੀ ਨਹੀਂ ਕਿਸੇ ਨੇ, ਮੈਨੂੰ ਤਾਂ ਸੱਚਾਈ ਦੱਸੋ, ਮੈਨੂੰ ਕੱਲ ਪਤਾ ਲੱਗਾ ਸਾਰੀ ਗੱਲ ਦਾ, ਮੈਨੂੰ ਕਿਸੇ ਨੇ ਨਹੀਂ ਕਿਹਾ। ਸਾਰੇ ਕੋਈ ਵੀ ਖੜਾ ਮੈਨੂੰ ਦੱਸੋ।
ਤੁਹਾਡਾ ਵਰਕਰ ਵੀ ਤੇ ਇੱਥੇ ਹੈਗਾ।
ਹਾਂ, ਲੱਖੇ ਅੰਕਲ ਨੇ ਸਾਰੀ ਇਨਫੋਰਮੇਸ਼ਨ ਜਾਂਦੀ ਹੋਣੀ ਹੈ।
ਜੇ ਬਾਈ ਦਾ ਵੇ ਲੱਖਾ ਨਾ ਗੱਲ ਕਰੇ ਤੇ ਆਪਾਂ ਜ਼ਿੰਮੇਵਾਰੀ ਸਾਰੀ ਲੱਖੇ ਛੱਡ ਦੀ ਵੀ ਉਹਨੇ ਨਹੀਂ ਗੱਲ ਕੀਤੀ, ਗੱਲ ਖਤਮ ਹੋ ਗਈ।
ਆਪਾਂ ਜੇ ਮਹੱਲੇ ਦੇ ਵਿੱਚ ਬੰਦਾ ਹੈਗਾ
ਉਹ ਵੀਰ ਜੀ, ਮੇਰੀ ਇੱਕ ਮਿੰਟ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਂ ਕਿਹੜਾ ਅੱਜ ਪਹਿਲੀ ਵਾਰੀ ਆਇਆ?
ਹਾਂਜੀ ਹਾਂਜੀ।
ਠੀਕ ਹੈ ਨਾ? ਮੈਂ ਤਾਂ ਇੱਥੇ ਤਕਰੀਬਨ ਮੈਂ ਜ਼ਿਆਦਾ ਨਹੀਂ ਤੇ 50 ਗੇੜੇ ਮਾਰ ਚੁੱਕਾ। ਮੈਨੂੰ ਕੌਣ ਨਹੀਂ ਤੁਹਾਡੇ ਚਲੋ ਕੁਝ ਲੇਡੀਜ਼ ਵਗੈਰਾ ਭੈਣਾਂ ਨਹੀਂ ਜਾਣਦੀਆਂ ਹੋਣਗੀਆਂ, ਮਨਰ ਜੀ ਮੈਨੂੰ ਮਿਲਦੇ ਨੇ, ਆਪਣਾ ਗੁਰਪ੍ਰੀਤ ਨਹੀਂ ਵੀ ਮਿਲਦੇ ਨੇ, ਇਹ ਵੀ ਮਿਲਦੇ, ਸਾਰੇ ਮਿਲਦੇ ਨੇ।
ਬੰਦਾ ਰੋਜ਼
ਪਰ ਜੇ ਕੋਈ ਪ੍ਰੋਬਲਮ ਹੈਗੀ, ਬੰਦਾ ਘੱਟੋ ਘੱਟ ਉਹ ਦੱਸੇ ਤਾਂ ਸਹੀ ਨਾ ਮੈਨੂੰ ਇਹ ਪ੍ਰੋਬਲਮ ਹੈ। ਦੇਖੋ, ਜਿਹੜੀ ਜਿੱਥੇ ਤੱਕ ਤੁਸੀਂ ਗੱਲ ਕਰੋਗੇ ਇਰੀਗੇਸ਼ਨ ਵਾਲਿਆਂ ਦੀ ਜਾਂ ਤੁਸੀਂ ਉਹਨਾਂ ਦੇ ਠੇਕੇਦਾਰਾਂ ਦੀ ਗੱਲ, ਉਹਨਾਂ ਨੂੰ ਕੋਈ ਮਤਲਬ ਨਹੀਂ, ਠੀਕ ਹੈ ਨਾ? ਮਤਲਬ ਤੁਹਾਨੂੰ ਹੋ ਸਕਦਾ ਜਾਂ ਮੈਨੂੰ ਹੋ ਸਕਦਾ, ਕਿਉਂਕਿ ਅਸੀਂ ਸਮਾਜ 'ਚ ਰਹਿਣਾ, ਇਕੱਠੇ ਰਹਿਣਾ। ਅਸੀਂ ਜੇ ਸੁੱਖ ਦੁੱਖ ਹੋਏਗਾ, ਅਸੀਂ ਇੱਕ ਦੂਜੇ ਨਾਲ ਗੱਲ ਕਰਾਂਗੇ ਤੇ ਅਸੀਂ ਉਹਦਾ ਕੋਈ ਹੱਲ ਕੱਢਾਂਗੇ, ਠੀਕ ਹੈ ਨਾ? ਉਹਨਾਂ ਨੂੰ ਤੁਸੀਂ ਕਹੀ ਜਾਓ, ਉਹਨਾਂ ਨੇ ਆਣਾ ਚਾਹੀਦਾ। ਠੀਕ ਹੈ, ਹੁਣ ਐਕਸੀਅਨ ਸਾਹਿਬ ਆਏ ਨੇ, ਇਹਨਾਂ ਨੂੰ ਇਰੀਗੇਸ਼ਨ ਵਾਲਿਆਂ ਨੂੰ ਬੁਲਾਇਆ, ਇੱਥੇ ਬੁਲਾਇਆ, ਉਹਨਾਂ ਨੂੰ ਵੀ ਪੁੱਛਦੇ ਹਾਂ, ਦੱਸੋ ਕੀ ਇਹਦਾ ਐਸਟੀਮੇਟ ਕੀ, ਕਿੰਨੀ ਦੇਰ ਦਾ ਕੀਤਾ ਤੁਸੀਂ। ਪਰ ਮੇਰੀ ਇੱਕ ਜਿਹੜੀ ਬੇਨਤੀ ਨਾ ਤੁਹਾਨੂੰ, ਅਵੇਅਰ ਹੋਵੋ ਥੋੜੇ ਜਿਹੇ, ਅਵੇਅਰ ਹੋਣਾ ਬਹੁਤ ਜ਼ਰੂਰੀ ਹੈ ਵੀ ਕੰਮ ਹੁੰਦਾ ਪਿਆ। ਅਸੀਂ ਉਦੋਂ ਹੀ ਬੋਲਦੇ ਆ ਜਦੋਂ ਸਾਡੇ ਤੇ ਗੱਲ ਆ ਜਾਂਦੀ।
ਜੇ ਨਾਲ ਦਾ ਗਵਾਂਢੀ ਜਿਹੜਾ ਉਹ ਡੁੱਬਦਾ ਪਿਆ ਤੇ ਡੁੱਬਣ ਦੇ, ਕੋਈ ਗੱਲ ਨਹੀਂ, ਜਦੋਂ ਮੈਂ ਡੁੱਬਾਂਗਾ ਫਿਰ ਦੇਖਾਂਗਾ। ਉਹ ਨੌਬਤ ਤੇ ਨਹੀਂ ਆਈ ਨਾ। ਜਦੋਂ ਸਾਰਿਆਂ ਦੇ ਜਿਹੜਾ ਅੱਜ ਜੇ ਮੰਨ ਲਓ ਕੋਈ ਹੁਣ ਗਲਤ ਕੰਮ ਕਰਦਾ ਨਾ, ਜੇ ਅੱਜ ਉਹਦੇ ਨਾਲ ਬੀਤਦੀ ਪਈ ਤੇ ਕੱਲ ਨੂੰ ਸਾਡੇ ਨਾਲ ਵੀ ਹੋਣੀ। ਅਸੀਂ ਵੀ ਉਸੇ ਸਮਾਜ 'ਚ ਰਹਿੰਦੇ ਹਾਂ, ਉਸ ਸਮਾਜ ਦਾ ਹਿੱਸਾ ਵਾਂ ਅਸੀਂ। ਇਸ ਕਰਕੇ ਜੋ ਵੀ ਗੱਲ ਕਰਨੀ ਆਪਾਂ ਤੇ ਧਰਨਿਆਂ ਧੁਰਨਿਆਂ ਦੀ ਤਾਂ ਲੋੜ ਨਹੀਂ। ਹਾਂ, ਸਾਡਾ ਹੱਕ ਹੈ ਧਰਨਾ ਲਾਣਾ, ਡੈਮੋਕ੍ਰੇਸੀ ਹੈ।
ਨਾ ਹੋਇਆ
ਨਹੀਂ, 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 ਡੈਮੋਕ੍ਰੇਸੀ ਸਾਡਾ ਹੱਕ ਹੈ, ਸਾਡਾ ਹੱਕ ਹੈ। ਜੇ ਅਸੀਂ ਵਲਕਲ ਸਾਡੀ ਨਹੀਂ ਕੋਈ ਸੁਣਦਾ, ਨਹੀਂ ਕੋਈ ਕਰਦਾ, ਸਾਡਾ ਹੱਕ ਹੈ।
ਕਰਨਾ ਪੈਂਦਾ ਹੈ।
ਪਰ ਜਦੋਂ ਕੋਈ ਮੰਨ ਲਓ ਆਪਾਂ ਕਿਸੇ ਨੂੰ ਕਹੀਏ ਹੀ ਨਾ ਤੇ ਫਿਰ
ਭਾਈ ਦੇ ਨੌਲੇਜ ਹੀ ਨਹੀਂ ਹੈਗੀ
ਠੀਕ ਹੈ ਨਾ? ਇਸ ਕਰਕੇ ਅਵੇਅਰ ਹੋ। ਬਾਕੀ ਕੰਮ ਤਾਂ ਹੁਣ ਤੁਸੀਂ ਸਾਰੇ, ਅੱਜ ਮੈਂ ਪਹਿਲੀ ਵਾਰੀ, ਜਿੰਨੀ ਵਾਰੀ ਮੈਂ ਇੱਥੇ ਆਇਆ ਨਾ, ਅੱਜ ਪਹਿਲੀ ਵਾਰੀ ਇੰਨੇ ਜਣੇ ਇਕੱਠੇ ਹੋਏ ਨੇ, ਠੀਕ ਹੈ। ਜਦੋਂ ਮੈਂ ਆਪ ਆ ਕੇ ਪੁੱਛਦਾ ਸੀ, ਦੱਸੋ, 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 ਕੋਈ ਨਹੀਂ, ਬੂਹਾ ਵੀ ਨਹੀਂ ਸੀ ਖੋਲਦਾ। ਹੁਣ ਇਹਨਾਂ ਗਲੀਆਂ 'ਚ ਮੈਂ ਕਿੰਨੀ ਵਾਰੀ ਏਦਾਂ ਹੀ ਆਪਾਂ ਤਿੰਨ ਤਿੰਨ ਚਾਰ ਜਣੇ ਏਦਾਂ ਹੀ ਪੈਦਲ ਘੁੰਮ ਕੇ ਇੱਧਰ ਚੱਲ ਜਾਂਦੇ, ਕਦੇ ਇੱਧਰ ਚੱਲ ਜਾਂਦੇ। ਦੇਖੋ, ਪ੍ਰੋਬਲਮ ਤਾਂ ਜੇ ਮੇਰੇ ਪੇਟ 'ਚ ਦਰਦ ਹੈ ਨਾ ਤੇ ਮੈਨੂੰ ਦੱਸਣਾ ਪਏਗਾ, ਡਾਕਟਰ ਦਵਾਈ ਦੇ, ਅਦਰਵਾਈਜ਼ ਤਾਂ ਕੋਈ ਵੀ ਨਹੀਂ ਉੱਦਾਂ ਕਰਦਾ। ਬਾਕੀ ਕੋਈ ਨਹੀਂ, ਕੰਮ ਕੋਈ ਏਡੇ ਵੱਡੇ ਕੰਮ ਨਹੀਂ ਹੈਗੇ ਜਿਹੜੇ ਨਾ ਹੋਣ ਵਾਲੇ, ਮਾਈਨਰ ਜਿਹੇ ਕੰਮ ਨੇ। ਅਸੀਂ ਸਾਰੀ ਟੀਮਾਂ ਨੂੰ ਬੁਲਾਇਆ ਇੱਥੇ, ਅਸੀਂ ਇੱਥੇ ਬੁਲਾ ਕੇ ਹੁਣੇ ਹੁਣੇ ਤੁਹਾਨੂੰ ਨਾਲ ਦੇ ਨਾਲ ਹੀ ਇਹ ਜਿਹੜੇ ਕੰਮ ਹੈਗੇ ਨੇ ਸਾਰੇ ਜਲਦੀ ਕਰਾ ਦਾਂਗੇ, ਠੀਕ ਹੈ ਨਾ? ਇਹਦੇ 'ਚ ਕੋਈ ਏਡੀ ਗੱਲ ਨਹੀਂ, ਪਰ ਮੇਰੇ ਹਿਸਾਬ ਨਾਲ ਤੁਸੀਂ ਅਵੇਅਰ ਜ਼ਰੂਰ ਰਹੋ, ਜਿੱਥੇ ਤੱਕ ਤੁਹਾਡਾ ਹੱਕ ਹੈ, ਜੋ ਤੁਹਾਨੂੰ ਮਿਲਣਾ ਚਾਹੀਦਾ, ਜੇ ਨਹੀਂ ਮਿਲ ਰਿਹਾ।
ਸਰ, ਉਦੋਂ ਵੀ ਅਸੀਂ ਵਿੱਚ ਹੀ ਰੋਕਤਾ ਸੀ ਕਿ ਇਹਦਾ ਕੁਝ ਕਰ ਦੋ, ਇਹਦਾ ਕਰੋ, ਮਗਰ ਇਹਦਾ ਸਰ ਡਾਇਰੈਕਟ ਤੇ ਕੋਈ ਵੀ ਨਹੀਂ ਜਾਂਦਾ ਇੱਕੋ ਦਮ, ਸਾਰੇ ਇੱਕੋ ਦਮ ਅੱਗੇ ਅੱਗੇ ਇੱਕ ਦੂਸਰੇ ਕੋਲ ਹੀ ਪਹੁੰਚਦੇ ਆ।
ਸਿੱਧਾ ਕਾਲ ਕਰੋ ਤੇ
ਇੱਕ ਦੂਸਰੇ ਕੋਲ ਏਦਾਂ ਹੀ ਪਹੁੰਚਿਆ ਜਾਂਦਾ।
ਨਹੀਂ ਕਿਸੇ ਕੋਲ ਹੈਗਾ ਤੇ ਆਪਾਂ ਜੇ ਲੈਣਾ ਚਾਹੀਏ, ਕੋਈ ਵੱਡੀ ਗੱਲ ਨਹੀਂ। ਹਾਂ, ਦੇਖੋ, ਹੁਣ ਕੱਲੀ ਭਗਤ ਸਿੰਘ ਕਲੋਨੀ North ਦਾ ਏਰੀਆ ਬਹੁਤ ਵੱਡਾ, ਸ਼ਹਿਰ ਦਾ ਏਰੀਆ ਬਹੁਤ ਵੱਡਾ। ਹੁਣ ਜੇ ਅਫਸਰ ਸਾਹਿਬਾਨ ਨੇ, ਐਕਸੀਅਨ ਸਾਹਿਬ ਨੇ, ਇਹਨਾਂ ਦਾ ਵੀ ਏਰੀਆ ਬਹੁਤ ਵੱਡਾ। ਹਰ ਬੰਦਾ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਕਰਦਾ ਪਿਆ, ਪਰ ਜਦੋਂ ਕੋਈ ਨਾ ਕੋਈ ਬੰਦਾ ਕਲਿੱਕ ਕਰਦਾ, ਹਾਂ ਵੀ ਮੇਰੇ ਨਾਲ ਇਹ ਹੋ ਗਿਆ, ਉਹ ਹੋ ਗਿਆ, ਫਿਰ ਉਹਦੇ ਤੇ ਫੋਕਸ ਜਿਹੜਾ ਥੋੜਾ ਜ਼ਿਆਦਾ ਹੋ ਜਾਂਦਾ। ਇਹ ਚੀਜ਼ ਹੁੰਦੀ, ਹੋਰ ਐਡੀ ਕੋਈ ਗੱਲ ਨਹੀਂ।
ਹੁਣ ਇਹਦਾ ਦੱਸੋ ਸਾਨੂੰ ਜਲਦੀ ਕਿ ਇਹਦਾ ਕੀ ਸੋਲੂਸ਼ਨ
ਡਰ ਇਸ ਚੀਜ਼ ਦਾ ਕਿ ਜਿੱਦਾਂ ਪਿਛਲੀ ਵਾਰੀ ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ। ਇੱਕ ਮਿੰਟ ਬਾਊ ਜੀ, ਇੱਕ ਮਿੰਟ। ਪਿਛਲੀ ਵਾਰੀ ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ, ਮਤਲਬ ਕਿ ਇੰਨਾ ਸੀਗਾ ਕਿ ਸਾਨੂੰ ਉੱਥੇ ਡੱਕੇ ਲਾਣੇ ਪਏ ਜਾਂ ਬੈੱਡ ਚੱਕਣੇ ਪਏ ਘਰਾਂ ਚੋਂ, ਤੇ ਡਰ ਇਹੀ ਆ। ਚਲੋ ਤੁਸੀਂ ਇਹ ਜਿਹੜੀ ਜੇ ਹੁਣ ਪਤਾ ਪਿਛਲੀ ਵਾਰ ਵਾਂਗੂ ਜੇ ਦੁਬਾਰਾ ਮੀਂਹ ਸੇਮ ਪੈ ਗਿਆ ਨਾ ਤੇ ਜ਼ਿਆਦਾ ਬਰਸਾਤ ਆ ਨਾ, ਤੇ ਸਾਡੀ ਜੇ ਦੁਬਾਰਾ ਸਲਿੱਪ ਕਰਕੇ ਜਿਨ੍ਹਾਂ ਦੇ, ਇੱਕ ਮਿੰਟ, ਜਿਨ੍ਹਾਂ ਦੇ 5-5 ਫੁੱਟ ਰਹਿ ਗਿਆ ਘਰ, ਉਹਨਾਂ ਨੂੰ ਬਹੁਤ ਪ੍ਰੋਬਲਮ ਹੋਣੀ ਹੈ। ਤੇ ਰਿਕੁਐਸਟ ਆਹੀ ਹੈ ਕਿ ਪਲੀਜ਼ ਇਹ ਨਾ ਤੁਸੀਂ ਦੇਖ ਲਓ।
ਜੀ, ਜੇਈ ਸਾਹਿਬ ਆਏ ਆ, ਪਾਣੀ ਦੀ ਮੋਟਰ ਦੀ ਗੱਲ ਕਰੋ।
ਹਾਂਜੀ, ਉਹ ਵੀ ਹੋਣੀ ਹੈ।
ਵਾਲੀ ਹੈ, ਉਹ
ਵੀ ਹੋਣੀ ਹੈ।
ਸਾਰੀ ਗੱਲ ਕਰਦੇ।
ਸਾਰੀ ਹੋਣੀ ਹੈ, ਸਾਰੀਆਂ ਚੀਜ਼ਾਂ।
ਇੱਕ ਮਿੰਟ ਭਾਜੀ, ਉਹ ਕੋਈ ਗੱਲ ਨਹੀਂ।
ਜਿਹੜੀ ਇਹ ਗੱਲ ਕਰਦੇ, ਮੈਂ ਉਹ ਗੱਲ, ਦੇਖੋ, ਗੱਲ ਪਤਾ ਕੀ ਹੈ, ਅਸੀਂ ਆਪਣਾ ਘਰ ਬਣਾਉਂਦੇ ਆ, ਆਪਣਾ ਕੋਈ ਦੁਕਾਨ ਬਣਾਉਂਦੇ ਆ, ਕੋਈ ਵੀ ਆਪਣਾ ਕਾਰੋਬਾਰੀ ਜਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਜੇ ਘਰ ਵੀ ਬਣਾਉਂਦੇ ਆ, ਪਹਿਲੇ ਨੀਹਾਂ ਭਰਦੇ ਆ, ਪਲਾਨ ਕਰਦੇ ਆ ਵੀ ਨੀਹਾਂ ਭਰਨੀਆਂ, ਉਸ ਤੋਂ ਬਾਅਦ ਸਾਰਾ ਪ੍ਰੋਸੀਜਰ ਹੁੰਦਾ। ਇਹ ਤਾਂ ਆਰਕੀਟੈਕਟ ਇਹਨਾਂ ਨੂੰ ਜ਼ਿਆਦਾ ਪਤਾ ਖੈਰ ਸਾਡੇ ਨਾਲੋਂ ਵੀ, ਠੀਕ ਹੈ ਨਾ? ਹੁਣ ਜੇ ਆਪਾਂ ਇਹੀ ਕੰਮ ਜੇ ਆਪਾਂ ਪਹਿਲੇ ਸਾਰੇ ਅਵੇਅਰ ਹੁੰਦੇ, ਮੇਰੇ ਤੱਕ ਪਹੁੰਚਿਆ ਹੁੰਦਾ, ਅਫਸਰ ਸਾਹਿਬਾਨ ਖੜੇ ਇਹਨਾਂ ਤੱਕ ਪਹੁੰਚਿਆ ਹੁੰਦਾ, ਕਿਸੇ ਨਾਲ ਆਪਣੀ ਗੱਲ ਹੋ ਜਾਂਦੀ ਤਾਂ ਅਸੀਂ ਸ਼ਾਇਦ ਮਹੀਨਾ ਪਹਿਲੇ ਇਹਨੂੰ ਖਤਮ ਵੀ ਕਰ ਦਿੰਦੇ।
ਤੇ ਜੇ ਤੁਸੀਂ ਨਹੀਂ ਕਿਸੇ ਨੂੰ ਕਿਹਾ ਤੇ ਮੇਰੇ ਹਿਸਾਬ ਨਾਲ ਸਭ ਠੀਕ ਹੈ, ਇਹ ਤੁਹਾਡੇ ਹਿਸਾਬ ਨਾਲ ਵੀ ਠੀਕ ਹੈ। ਪਰ ਜਦੋਂ ਹੁਣ ਬਰਸਾਤ, ਜਿੱਦਾਂ ਇਸ ਵਾਰੀ ਬਰਸਾਤ ਵੀ ਜ਼ਿਆਦਾ, ਪਿਛਲੀ ਵਾਰੀ ਨਾਲੋਂ ਜ਼ਿਆਦਾ ਬਰਸਾਤ ਹੈ। ਦੇਖੋ, ਜਿਹੜਾ ਤਾਂ ਕੰਮ ਕਰਾਉਣ ਵਾਲਾ, ਦੇਖੋ ਟਾਈਮ ਜੇ ਕਿਸੇ ਨੂੰ ਮੰਨ ਲਓ 10 ਦਿਨ ਲੱਗਦੇ ਨੇ ਤੇ ਅਸੀਂ ਉਹਨੂੰ ਇਹ ਕਰ ਸਕਦੇ ਹਾਂ, ਹਫ਼ਤੇ 'ਚ ਕਰਾ ਸਕਦੇ ਹਾਂ, 5 ਦਿਨ 'ਚ ਕਰਾ ਸਕਦੇ ਹਾਂ, ਜਲਦੀ ਜਲਦੀ। ਜਿਹੜਾ ਟਾਈਮ ਲੱਗਣਾ ਉਹ ਲੱਗਣਾ ਹੀ ਲੱਗਣਾ।
ਨਹੀਂ, ਟਾਈਮ ਤੇ ਜਿੰਨਾ ਲੱਗੇ ਕੋਈ ਗੱਲ ਨਹੀਂ।
ਨਹੀਂ, ਉਹ ਤਾਂ ਲੱਗਣਾ ਹੀ ਤੁਸੀਂ ਮੋਟਰ ਦੀ ਗੱਲ ਕਹਿੰਦੇ ਸੀਗੇ।
ਜਿਹੜਾ ਡਿਪਾਰਟਮੈਂਟ ਲੈਣਾ
ਉਹ ਚਾਲੂ ਨਹੀਂ ਹੋ ਰਹੀ, ਚਾਲੂ ਨਹੀਂ ਹੋ ਰਹੀ।
ਫਿਰ ਕੀ ਦੱਸੋ ਮੈਨੂੰ।
ਸਰ, ਜਿਹੜਾ ਤੁਸੀਂ ਉਦਘਾਟਨ ਨਹੀਂ ਕਰਕੇ ਗਏ ਉੱਧਰ ਜਦੋਂ ਉਹ ਪਾਰਕ ਦੇ ਵਿੱਚ?
ਆ ਜਾ ਟਿਊਬਵੈੱਲ ਲਾਇਆ ਸੀ।
ਉਹ ਮੋਟਰ ਦਾ
ਉਹ ਚਾਲੂ ਨਹੀਂ ਹੋ ਰਹੀ, ਉਹ ਪਾਣੀ ਨਾ ਗਰਾਊਂਡ ਫਲੋਰ ਤੇ ਆ ਰਿਹਾ।
ਤੇ ਜਿਹੜਾ ਮੇਰੇ ਉਹਦੇ ਦਿਮਾਗ 'ਚ ਨਾ, ਇਹ ਮੈਨੂੰ ਜੋ ਪਤਾ ਲੱਗਾ ਸੀਗਾ ਨਾ, ਮੈਂ ਮੋਟਰ ਸਾਡੇ ਜੇਈ ਰਮੇਸ਼ ਕੁਮਾਰ ਆ ਗਏ ਹੋਏ ਨੇ, ਇੱਥੇ ਖੜੇ ਨੇ ਕਿਧਰੇ।
ਹਾਂਜੀ।
ਨਹੀਂ, ਇੱਥੇ ਵੀ ਖੜੇ ਨੇ। ਆਓ ਜੀ ਟੰਡਨ ਸਾਹਿਬ, ਆ ਜਾਓ ਇੱਧਰ, ਆ ਜਾਓ, ਆ ਜਾਓ।
ਉਸ ਦਿਨ ਵੀ ਆਏ।
ਤੇ ਉਹ ਜੇਈ ਸਾਹਿਬ, ਨਹੀਂ ਨਹੀਂ, ਉਹ ਖੜੇ ਸੀ। ਮੇਰੇ ਦਿਮਾਗ ਜੋ ਮੈਂ ਜਿਹੜਾ ਫੀਡਬੈਕ ਲਿਆ ਨਾ ਜੀ, ਮੈਨੂੰ ਫੀਡਬੈਕ ਇਹ ਮਿਲਿਆ ਵੀ ਕੁਝ ਲੋਕ ਜਿਹੜੇ ਨੇ ਉਹ ਕਹਿੰਦੇ ਪਏ ਨੇ ਵੀ 99% ਕਹਿੰਦੇ ਨੇ ਜਿਹੜੀ ਮੋਟਰ ਜਿਹੜੀ ਨਾ ਰਿਗ ਬੋਰ ਹੁੰਦਾ ਸਾਡਾ, ਤੇ ਰਿਗ ਬੋਰ ਅੱਗੇ ਜਿੱਦਾਂ ਟਿਊਬਵੈੱਲ ਲੱਗਦੇ ਸੀਗੇ ਉਹ ਕਮਰੇ ਬਣ ਜਾਂਦੇ ਸੀਗੇ, ਤੇ ਕਿਸੇ ਤੁਹਾਨੂੰ ਨਾ ਜਿੱਦਾਂ ਭੜਕਾਤਾ ਗਿਆ, ਲੋਕਾਂ ਨੂੰ ਮਿਸਗਾਈਡ ਕੀਤਾ ਗਿਆ ਜੀ, ਇੱਥੇ ਕਮਰਾ ਬਣ ਜਾਣਾ, ਇੱਥੇ ਖੂਹ ਬਣ ਜਾਣਾ, ਇਦਾਂ ਬਣ ਜਾਣਾ। ਮੈਂ ਬੜਾ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਜਿੰਨੇ ਜਿੰਨੇ ਮੇਰੇ ਨਾਲ ਕੰਟੈਕਟ ਕੀਤਾ ਮੈਂ ਉਹਨਾਂ ਸਾਰਿਆਂ ਨੂੰ ਦੱਸਿਆ ਵੀ ਅੱਜ ਕੱਲ੍ਹ ਟਿਊਬਵੈੱਲ ਨਹੀਂ ਜਿਹੜਾ ਇੱਕ ਜ਼ਮੀਨ 'ਚ ਲੱਗ ਜਾਂਦਾ, ਜਿੱਦਾਂ ਗਟਰ ਦਾ ਢੱਕਣ ਹੁੰਦਾ, ਉਹ ਹੈਂਡ ਬੋਰ ਹੁੰਦਾ। ਜਿਹੜਾ ਰਿਗ ਬੋਰ ਹੁੰਦਾ, ਰਿਗ ਬੋਰ ਦਾ ਸਿਰਫ ਉਹਨੇ 3 ਬਾਏ 3 ਦੀ ਜਗ੍ਹਾ ਲੈਣੀ। ਕਿਸੇ ਪਾਰਕ ਦੇ ਨੁੱਕਰ ਤੇ ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ। ਪਰ ਉਸ ਚੀਜ਼ ਬਾਰੇ ਜਿਹੜੇ ਮੈਨੂੰ ਫੋਨ ਆਉਂਦੇ ਰਹੇ, ਕੋਈ ਵੀ ਨਹੀਂ ਮੰਨਿਆ, ਕਹਿੰਦੇ ਨਹੀਂ ਜੀ ਅਸੀਂ ਨਹੀਂ ਕਰਾਉਣਾ। ਟੰਡਨ ਸਾਹਿਬ ਨੂੰ ਪਤਾ ਸਾਰੀ ਗੱਲ ਦਾ। ਕਿਉਂ ਟੰਡਨ ਸਾਹਿਬ?
ਉਧਰਲੇ ਏਰੀਏ ਦੇ ਕਰਦੇ।
ਤੇ ਮੈਂ ਨਹੀਂ ਨਹੀਂ, ਦੇਖੋ ਆਪਾਂ ਉਹਨਾਂ ਇੱਧਰਲਾ ਏਰੀਆ ਜਾਂ ਉੱਧਰ, ਸਾਡੇ ਵਾਸਤੇ ਸਾਰੇ ਇੱਕੋ ਹੀ ਨੇ, ਕੋਈ ਬਾਹਰਲਾ ਨਹੀਂਗਾ, ਆਪਾਂ ਇਕੱਠੇ ਹੀ ਆ ਸਾਰੇ। ਤੇ ਜਿਹੜਾ ਮੇਨ ਉਹ ਰਿਗ ਬੋਰ, ਜਿਹੜਾ ਰਿਗ ਬੋਰ ਵੀ ਹੁੰਦਾ ਨਾ, ਉਹ ਉਦਾਂ ਦਾ ਟਿਊਬਵੈੱਲ ਨਹੀਂ ਜਿਹੜਾ ਵੀ ਉਹ ਬਹੁਤ ਬਾਹਰ ਲੱਗਣਾ ਜੀ, ਖੂਹ ਬੰਨਾ, ਉਦਾਂ ਦਾ ਕੁਝ ਨਹੀਂ ਹੋਣਾ। ਉਹ ਸਿਰਫ ਇੱਕ ਇੰਨਾ ਉੱਚਾ ਹੁੰਦਾ ਤੇ ਇੰਨਾ ਹੀ 3 ਬਾਏ 3 ਹੁੰਦਾ। ਨਹੀਂ ਨਹੀਂ ਨਹੀਂ, ਆਹ ਬਸ ਉੱਪਰ ਉਹ ਵੀ ਆਪਾਂ ਥੱਲੇ ਵੀ ਲਾ ਸਕਦੇ ਆ। ਐਕਸੀ ਸਾਹਿਬ, ਮੈਨੂੰ ਦੱਸਿਓ, ਜਿਹੜਾ ਆਪਾਂ ਉੱਪਰ ਲਾਉਂਦੇ ਆ, ਜਿਹੜਾ ਘੋੜਾ ਜਿਹਾ ਬਣ ਜਾਂਦਾ 3 ਫੁੱਟ ਦਾ ਰਿਗ ਬੋਰ, ਆਹ ਹੋਦੀ ਜਿਹੀ ਬਣ ਜਾਂਦੀ ਹੈ, ਤੇ ਉਹ ਜ਼ਮੀਨ 'ਚ ਵੀ ਬਣ ਸਕਦੀ ਹੈ?
ਨਹੀਂ, ਬੋਥ ਵੀ ਬਣ ਸਕਦੀ ਹੈ, ਪਰ ਮਤਲਬ ਜਿਵੇਂ ਤੁਸੀਂ ਹੁਣ ਕਹੋਗੇ ਆਪਾਂ ਕਰ
ਨਹੀਂ, ਜੇ ਮੈਨੂੰ ਜੋ ਪਤਾ ਲੱਗਾ, ਜੋ ਮੈਂ ਪਤਾ ਜੇ ਮੈਂ ਪਤਾ ਕੀਤਾ, ਜੇ ਵੀ ਬਰਸਾਤ ਵਗੈਰਾ ਦਾ ਪਾਣੀ ਜਾਂ ਕੁਝ ਆਂਦਾ ਨਾ, ਤੇ ਫਿਰ ਉਹ ਤੁਹਾਨੂੰ ਬਾਹਰ ਕੋਈ 3 ਬਾਈ 3 ਫੁੱਟ ਦੀ ਜਗ੍ਹਾ ਸਾਈਡ ਤੇ ਕਿਤੇ ਵੀ ਪਾਰਕ ਤੁਸੀਂ ਲੈ ਲਓ, ਉਹਦੇ ਨਾਲ ਪਾਣੀ ਗੰਦਾ ਨਹੀਂ ਹੁੰਦਾ ਟਿਊਬਵੈੱਲ ਦਾ, ਉਹ ਉੱਪਰ ਰਹਿ ਜਾਂਦਾ ਤੇ ਉਹ ਪਾਣੀ ਗੰਦਾ ਨਹੀਂ ਹੁੰਦਾ, ਸੇਫ ਹੈ ਉਹ।
ਬਣ ਜਾਵੇ ਤਾਂ
ਠੀਕ ਹੈ ਨਾ? ਉਹਦੇ 'ਚ ਕੋਈ ਏਡੀ ਪ੍ਰੋਬਲਮ ਨਹੀਂ। ਮੈਨੂੰ ਜੋ ਪਤਾ ਲੱਗਾ, ਦੇਖੋ ਮੈਂ ਕਿਸੇ ਡਿਸਪਿਊਟ 'ਚ ਨਹੀਂ ਪੈਂਦਾ, ਤੇ ਮੈਨੂੰ ਜੋ ਪਤਾ ਲੱਗਾ ਵੀ ਅੱਧੀ ਕਲੋਨੀ ਜਿਹੜੀ ਹੈ, 35% ਕਲੋਨੀ ਇੱਕ ਪਾਸੇ ਵੇ ਤੇ 35% ਕਲੋਨੀ ਜਿਹੜੀ ਟਿਊਬਵੈੱਲ ਨਾ ਲਵਾਉਣ 'ਚ। ਤੇ ਹੁਣ ਟਿਊਬਵੈੱਲ ਨਹੀਂ ਲਵਾਵਾਂਗੇ ਤੇ ਪਾਣੀ ਕਿੱਥੋਂ ਆਏਗਾ? ਠੀਕ ਹੈ ਨਾ ਜੀ? ਤੇ ਮੈਂ ਤਾਂ ਹੁਣ ਆਪਾਂ ਸਾਰੇ ਜੇ ਖੜੇ ਹੀ ਆ, ਇੱਧਰਲੇ ਉੱਧਰਲਾ ਤਾਂ ਹੁਣ ਕੋਈ ਨਹੀਂ।
ਕੋਈ ਨਹੀਂ ਭਾਈ, ਕੋਈ।
ਮੈਨੂੰ ਕੀ, ਮੈਂ 2 ਦਿਨਾਂ 'ਚ ਮੋਟਰ ਪਵਾ ਦਿੰਦੇ ਆ। ਕੋਈ ਗੱਲ ਨਹੀਂ।
ਦੋ ਦੋ, ਹਾਂਜੀ।
ਹੋ ਜਾਏ ਤਾਂ ਬਹੁਤ ਵਧੀਆ।
ਇੱਕ ਮਿੰਟ ਪਲੀਜ਼।
ਨਹੀਂ, ਟੰਡਨ ਸਾਹਿਬ ਨਾਲ ਤਾਂ ਮੇਰੀ ਰੈਗੂਲਰ ਗੱਲ ਹੁੰਦੀ ਰਹੀ ਹਰ ਇਸ਼ੂ ਦੇ ਉੱਤੇ।
ਕਰਕੇ ਨਾ ਪੰਪ, ਜਿਹੜਾ ਪੰਪ ਇਨਰ ਨਹੀਂ, ਇਨਰ ਬਹੁਤ ਡੀਪ ਜਾਣਾ ਪੈਣਾ ਸਰ ਸਾਨੂੰ।
ਜੀ ਜੀ।
ਇਨਰ ਜਿਹੜਾ ਹੋਏਗਾ, ਉਹ ਸਾਡਾ ਸੀਵਰ ਦਾ ਪਾਣੀ ਨਾਲ ਅਟੈਚ ਹੋ ਜਾਏਗਾ ਉਹਦੇ 'ਚ।
ਹਾਂ, ਉਹਦੇ ਪਾਣੀ ਗੰਦਾ ਹੁੰਦਾ।
ਉਹਦੇ ਸਾਨੂੰ ਸਾਰੀ ਪ੍ਰੋਬਲਮ ਆਏਗੀ।
ਬਿਲਕੁਲ।
ਫਿਰ ਕਲੋਨੀ ਵਾਲੇ ਕਹਿਣਾ ਵੀ ਇਹ ਸੀਵਰ ਦਾ ਪਾਣੀ ਕਿੱਥੋਂ ਆ ਗਿਆ। ਫਿਰ ਅਸੀਂ ਉਹ ਪਾਈਪ ਬਲੈਂਕਸ ਕਰਾਂਗੇ, that is ਕਿਉਂਕਿ ਪਿਛਲੀ ਵਾਰ ਸੇਫ ਹੈ।
ਜਿਹੜਾ ਉੱਪਰ ਹੈ ਉਹ ਸੇਫ ਹੈ। ਉਹ ਸੇਫ ਹੈ ਉਹ।
ਪਿਛਲੀ ਵਾਰੀ ਸਰ ਹੁਣ ਪੁਲੀ ਦੇ ਵਿੱਚ ਕੀ ਕੀਤਾ ਇਹਨਾਂ ਨੇ, ਸਾਡਾ ਇੱਥੇ ਪਾਣੀ ਮਿਕਸ ਹੋ ਗਿਆ ਸਰ।
ਜੀ ਜੀ।
ਮਿਕਸ ਹੋ ਗਿਆ, ਇਹਨਾਂ ਨੇ ਇਹ ਪਾਈਪਾਂ ਅੱਪਰ ਕਰਤੀਆਂ, ਔਨ the road ਕਰਤੀਆਂ, ਕਿਉਂਕਿ ਉਹ ਪਾਣੀ ਸਾਡਾ ਮਿਕਸ ਹੋ ਗਿਆ ਸੀਵਰ ਦੇ ਨਾਲ, ਨਹਿਰ ਦੇ ਨਾਲ ਮਿਕਸ ਹੋ ਗਿਆ।
ਪੀਣ ਵਾਲਾ ਪਾਣੀ ਗੰਦਾ।
ਪੀਣ ਵਾਲਾ ਪਾਣੀ। ਇਸ ਕਰਕੇ ਇਹ ਅੱਪਰ ਰੀਜਨ ਤੇ ਹੋ ਜਾਏ, that is a much better.
ਬਸ ਠੀਕ ਹੈ ਰਮੇਸ਼।
That is much better.
ਕਿ ਉਹ ਜਲਦੀ ਕਰ ਦੋ।
ਠੀਕ ਹੈ ਨਾ? ਬਸ।
ਤੁਸੀਂ, ਮੈਂ ਕੱਲ ਅਜੇ ਨਾਲ ਮੈਂ ਵੀ ਗੱਲ ਕਰ ਲੈਣਾ, ਤੁਸੀਂ ਦੇਖ ਕੇ ਨਾ ਕੱਲ ਪਰਸੋਂ ਇੱਕ ਦੋ ਦਿਨਾਂ 'ਚ ਮੋਟਰ ਜਿਹੜੀ ਉਹਨੂੰ ਪਵਾ ਦਿਓ।
ਫਿਕਸ ਕਰ ਦਿਓ, ਗੱਲ ਖਤਮ, ਪਾਣੀ ਆਉਣਾ ਸ਼ੁਰੂ ਹੋ ਜਾਏ।
ਹੈ।
ਕਹਿੰਦੇ ਸੀ ਵੀ ਉਹ 'ਚ ਕਰ ਦੇਣਾ ਆਪਾਂ ਅੰਡਰਗਰਾਉਂਡ ਉਹਨੂੰ, ਉਹ ਬਾਅਦ ਚ ਪਤਾ ਲੱਗਾ।
ਮਿਸਅੰਡਰਸਟੈਂਡਿੰਗ ਸੀਗੀ।
ਤੁਸੀਂ ਇੱਕ ਮਿੰਟ, ਗਰਾਊਂਡ ਰਿਪੋਰਟ ਕੀ ਤੁਸੀਂ ਦੱਸੋ।
ਉਹਦੇ ਚ ਇਹ ਹੋਇਆ, ਫਿਰ ਉੱਥੇ ਬਰਸਾਤ ਦੇ ਵਿੱਚ ਪਾਣੀ ਬਹੁਤ ਖੜਾ ਹੁੰਦਾ।
ਖੜਾ ਹੁੰਦਾ।
ਹਾਂ, ਇਹ ਕਰਕੇ ਪ੍ਰੋਬਲਮ ਵੀ ਆਪਾਂ ਨੂੰ।
ਲਵਾਇਆ ਤੁਹਾਡਾ ਖਰਾਬ।
ਹਾਂਜੀ ਹਾਂਜੀ।
ਗੰਦਾ ਪਾਣੀ ਮਿਕਸ ਹੋ ਜਾਏਗਾ ਉਹਦੇ।
ਇਸ ਕਰਕੇ ਸਾਨੂੰ ਅੱਪਰ ਰੀਜਨ ਦੇ ਪਾਈਪ ਦੇ ਦਿਓ, that's all. Upper region.
ਕਿੰਨੀ ਜਗ੍ਹਾ ਉਹਨੇ ਲੈਣੀ ਉੱਥੇ?
ਮੇਰੇ ਕੋਲ 3-4 ਫੁੱਟ ਦਾ ਏਰੀਆ ਕਵਰ ਕਰਦਾ ਬੈਂਡ, ਹਾਂਜੀ, ਵਿੱਚ ਵਿੱਚ ਹੀ ਨਹੀਂ, ਸਾਈਡ ਤੇ ਹੀ ਆ।
ਪਾਰਕ ਦੇ ਤੇ ਹੁਣ ਤੁਹਾਨੂੰ ਕੀ ਪ੍ਰੋਬਲਮ ਕੀ ਆਂਦੀ ਪਈ ਉਹਨੂੰ ਕਰਾਉਣ ਲੱਗਿਆ?
ਪ੍ਰੋਬਲਮ ਸਰ ਇਹ ਮਹੱਲੇ ਵਾਲਿਆਂ ਦਾ ਸੀ ਆਪਸ ਦੇ ਵਿੱਚ ਦੋਨਾਂ ਦਾ, ਆਪਾਂ ਨੂੰ ਤਾਂ ਕੋਈ ਸੀ ਨਹੀਂ।
ਹੁਣ ਮੇਰੀ ਗੱਲ ਸੁਣੋ ਤੁਸੀਂ, ਆਪਾਂ 2-3 ਦਿਨ ਦੇ ਵਿੱਚ ਜਿੰਨਾ ਵੀ ਉੱਥੇ ਹੁਣ ਮੋਟਰ ਹੀ ਪੈਣੀ ਹੈ ਤੇ ਥੋੜਾ ਜਿਹਾ ਕੰਮ ਹੋਰ ਹੋਏਗਾ, ਤੁਸੀਂ ਉਹਦਾ ਹੀ ਤਿਆਰੀ ਕਰੋ, ਤਿਆਰੀ ਕਰਕੇ ਮੈਨੂੰ ਦੱਸੋ। ਆਪਣਾ ਇੱਥੇ ਮੰਨਰ ਜੀ ਖੜੇ ਨੇ, ਟੰਡਨ ਸਾਹਿਬ ਖੜੇ ਨੇ, ਸਾਰੇ ਜਿਹੜੇ ਮੇਨ ਮੇਨ ਬੰਦੇ, ਇਹਨਾਂ ਨਾਲ ਗੱਲ, ਜੇ ਪ੍ਰੋਬਲਮ ਆਂਦੀ ਇਹਨਾਂ ਨੂੰ ਮਿਲ ਲਓ। ਆਪਾਂ 3-4 ਦਿਨਾਂ 'ਚ ਉਹ ਜਿਹੜਾ ਟਿਊਬਵੈੱਲ ਹੈ ਉਹਨੂੰ ਚਲਾਉਣਾ, ਠੀਕ ਹੈ ਜੀ। ਉਹਦੇ 'ਚ ਜਦੋਂ ਉਦੋਂ ਮੈਂ ਵੀ ਆਵਾਂਗਾ ਇੱਥੇ, ਸਾਰੇ ਆਪਾਂ ਇੱਦਾਂ ਹੀ ਸਾਰੇ ਇਕੱਠੇ ਹੋਵਾਂਗੇ, ਠੀਕ ਹੈ ਜੀ। ਜੇ ਕੋਈ ਪ੍ਰੋਬਲਮ ਆਂਦੀ ਕਿਸੇ ਨੂੰ, ਜੇ ਮੰਨ ਲਓ ਕਿਸੇ ਅਫਸਰ ਨੂੰ ਸਰਕਾਰੀ ਜਿਹੜੇ ਨੇ ਜਾਂ ਠੇਕੇਦਾਰ ਨੂੰ ਕੋਈ ਪ੍ਰੋਬਲਮ ਆਂਦੀ ਹੈ, ਤੇ ਆਪਾਂ ਰਲ ਮਿਲ ਕੇ ਉਹਨੂੰ ਫੇਸ ਕਰਾਂਗੇ ਤੇ ਜਿਹੜਾ ਪਾਣੀ ਟਿਊਬਵੈੱਲ ਚਲਾਈਏ, ਪਾਣੀ ਤਾਂ ਕਿ ਲੋਕਾਂ ਨੂੰ ਮਿਲ ਸਕੇ ਪੀਣ ਵਾਲਾ ਪਾਣੀ। ਸੈਕਿੰਡ ਜਿਹੜਾ ਇਹ ਇਸ਼ੂ ਹੈ ਆਪਣਾ, ਠੀਕ ਹੈ, ਉਹ ਆਏ ਜੀ ਆਪਣਾ ਦੇਖੋ, ਪਤਾ ਕਰੋ ਇਰੀਗੇਸ਼ਨ।
ਇਹਨਾਂ ਤੋਂ ਨਹੀਂ, ਆਪਣੇ ਬੰਦੇ ਬੁਲਾਏ ਸੀ ਉਹ ਇਹਨਾਂ ਨੂੰ।
ਇਹ ਰਮੇਸ਼, ਇਹਨਾਂ ਦਾ ਇਰੀਗੇਸ਼ਨ ਵਾਲੇ ਤੁਹਾਡੇ ਨਾਲ ਇਹਨਾਂ ਨੇ ਸਲਾਹ ਸਲੂਹ ਕੀਤੀ ਕੋਈ ਵੀ ਕੀ ਇਹਦਾ ਕੰਮ ਦਾ?
ਸਰ ਨਹੀਂ, ਉਦਣ ਆਏ ਜ਼ਰੂਰ ਸੀਗੇ, ਪਰ ਉਹ ਕਹੀ ਜਾਂਦੇ ਜੀ ਇਹ ਕਾਰਪੋਰੇਸ਼ਨ ਨੇ ਕਰਨੀ। ਮੈਂ ਕਿਹਾ ਤੁਸੀਂ ਕੋਈ ਆਪਣਾ ਐਸਟੀਮੇਟ ਦੱਸੋ ਸਾਨੂੰ ਫਿਰ ਵੀ ਉਹ ਚੀਜ਼ ਨਹੀਂ ਹੈਗੀ।
ਨਹੀਂ, ਜਿਹੜੀ ਉਧਰ ਉਹ ਲਾਈ ਹੈ ਫੇਸਿੰਗ, ਉਹ ਕਿੰਨੇ ਲਾਈ?
ਉਹ ਤਾਂ ਪ੍ਰਾਈਵੇਟ ਹੈ ਸਰ, ਪ੍ਰਾਈਵੇਟ, ਉਹ ਇਹਨਾਂ ਦੀ ਆਪਣੀ ਪ੍ਰਾਈਵੇਟ।
ਤੁਸੀਂ ਇਦਾਂ ਕਰੋ ਫਿਰ, ਤੁਸੀਂ ਐਵੇਂ ਪੰਗਿਆਂ 'ਚ, ਐਕਸੀ ਸਾਹਿਬ, ਇਦਾਂ ਕੋਈ ਪੰਗਿਆਂ 'ਚ ਨਾ ਪਾਓ, ਪੰਗਿਆਂ 'ਚ ਨਾ ਪਾਓ, ਆਪਣਾ ਐਸਟੀਮੇਟ ਬਣਾਓ, ਕੱਲ ਇਮੀਡੀਏਟ ਕਰਾ ਕੇ ਤੇ ਇਹਨੂੰ ਕਰਾ ਦਈਏ।
ਫੈਂਸਿੰਗ ਲਵਾ ਕੇ।
ਹੈ ਇਰੀਗੇਸ਼ਨ ਡਿਪਾਰਟਮੈਂਟ ਦਾ ਜਿਹੜਾ ਅੰਦਰ ਵਾਲਾ ਕੰਮ, ਉਹ ਐਕਸਪਰਟ ਹੁੰਦੇ ਨੇ ਇਸ ਚੀਜ਼ ਦੇ।
ਇਹਦੇ ਇਰੀਗੇਸ਼ਨ ਦੇ ਨਹੀਂ, ਅੰਦਰ ਦਾ ਕੀ ਜ਼ਰੂਰਤ ਹੋਏਗੀ? ਮਾੜਾ ਇੱਕ ਮਿੰਟ ਬ੍ਰਦਰ ਦੇਖਿਓ।
ਵਾਲ ਕਹਿੰਦੇ।
ਹਾਂ, ਪਹਿਲਾਂ ਉਹ
ਨਹੀਂ, ਇਹ ਤਾਂ ਜਿਹੜਾ ਅੰਦਰ ਕੰਮ ਕਰ ਚੁੱਕੇ ਨੇ, ਇਹ ਜਿਹੜੀ ਵਾਲ ਜਿਹੜੀ ਇਦਾਂ ਲੱਗਣੀ ਹੈ, ਇਹਦੇ ਜਿਹੜੇ ਐਸਟੀਮੇਟ ਪੁਲੀਆਂ ਦੇ ਜਿਹੜੇ ਬਣਾਉਣੇ ਨੇ, ਇਹ ਵੀ ਆਪਾਂ ਹੀ ਬਣਾਉਣੇ ਨੇ। ਅਬ ਉਹਨਾਂ ਕੋਲ ਤਾਂ ਪਰਮਿਸ਼ਨ ਨਹੀਂ ਲੈਣੀ ਪੈਣੀ ਬਸ।
ਹਾਂ, ਉਹਨਾਂ ਤੋਂ ਇੱਕ ਐਨਓਸੀ ਲੈਣੀ।
ਪਹਿਲਾਂ ਦੇਖ ਲੈ, ਰੋਡ ਗਲੀਆਂ ਪਾਣੀ ਪਾਣੀ ਭਰ ਜਾਂਦਾ ਸਾਰਾ ਉੱਥੇ, ਮਤਲਬ ਕਿ ਜੇ 2 ਘੰਟੇ ਦਾ ਮੀਂਹ ਹੈ ਨਾ, ਉਹ ਤਾਂ ਵੀ ਕਲੋਨੀ ਉਧਰਲਾ ਪੋਰਸ਼ਨ ਤਾਂ ਡੁੱਬਿਆ, ਉਹ ਬਹੁਤ ਦਿੱਕਤ ਹੁੰਦੀ ਹੈ ਜੀ।
ਪਤਾ ਕੀ ਹੈ, ਉਹਦੇ 'ਚ ਤੁਸੀਂ ਆਪਣਾ ਚੰਡੀਗੜ੍ਹ ਸ਼ਹਿਰ, ਬੰਬੇ, ਬੰਗਲੌਰ ਕੋਈ ਵੀ ਦੇਖ ਲਓ, ਜਦੋਂ ਇਹ ਕੁਦਰਤ ਦੀ ਜਿਹੜੀ ਮਾਰ ਹੈ, ਪਾਣੀ ਕਿੰਨਾ ਡਿੱਗ ਪੈਣਾ ਇਹ ਨਹੀਂ ਪਤਾ ਹੁੰਦਾ। ਹਾਂ, ਸਾਡੇ ਕਰਨ ਵਾਲਾ ਕੰਮ ਕਿਹੜਾ? ਦੇਖੋ, ਪਾਣੀ ਜੇ ਜ਼ਿਆਦਾ ਆ ਜਾਵੇ, ਅੱਜ ਤੁਸੀਂ ਪਹਾੜਾਂ ਤੇ ਦੇਖਣ ਡਏ ਹੋ, ਬੱਦਲ ਇੰਨੇ ਡਿੱਗਦੇ ਪਏ ਨੇ, ਪਹਾੜ ਦੇ ਪਹਾੜ ਹੀ ਥੱਲੇ ਆਉਂਦੇ ਪਏ ਨੇ। ਉਹ ਤਾਂ ਚਲੋ ਕੁਦਰਤ ਦੇ ਹੱਥ ਏ, ਪ੍ਰਮਾਤਮਾ ਅੱਗੇ ਅਸੀਂ ਅਰਦਾਸ ਹੀ ਕਰ ਸਕਦੇ ਹਾਂ, ਠੀਕ ਹੈ। ਜਿਹੜਾ ਕਰਨ ਵਾਲਾ ਸਾਡਾ ਕੰਮ ਕੀ, ਅਸੀਂ ਜਿਹੜੀਆਂ ਰੋਡ ਗਲੀਆਂ ਇੱਥੇ ਬੰਦੇ ਲਾ ਕੇ ਨਾ, ਜਿਹੜੀਆਂ ਰੋਡ ਗਲੀਆਂ ਵਗੈਰਾ ਰਮੇਸ਼, ਰੋਡ ਗਲੀਆਂ ਜਿਹੜੀਆਂ ਸਾਰੀਆਂ ਸਾਰੀਆਂ ਨਾ ਚੈੱਕ ਕਰਾ ਕੇ ਬੰਦ ਕਰੋ।
ਸਾਡੇ ਘਰ ਦੀ ਵੀ ਜਿਹੜੀ
ਰੋਡ ਗਲੀਆਂ ਦੇ ਉੱਤੇ ਲਿਫਾਫੇ ਵਗੈਰਾ ਆ ਜਾਂਦੇ ਨੇ, ਜਿਹਦੇ ਕਰਕੇ ਬਰਸਾਤੀ ਪਾਣੀ ਉਹਨਾਂ 'ਚ ਨਹੀਂ ਜਾਂਦਾ। ਸੀਵਰ ਤੇ ਰੋਡ ਗਲੀਆਂ ਜਿਹੜੀਆਂ ਉਹ ਸਾਰੀਆਂ ਕਲੀਅਰ ਕਰਾਓ।
ਉਹ ਕਲੀਨਿੰਗ।
ਇੱਕ ਦਿਨ, 2 ਦਿਨ, 3 ਦਿਨ, ਜਿੰਨੀ ਦੇਰ ਵੀ ਲੱਗਦੀ ਹੈ, ਜਿਹੜਾ ਆਪਣੇ ਇਧਰ ਉਧਰੋਂ ਬੰਦੇ ਦੋ ਤਿੰਨ ਲਿਆ ਕੇ ਹੋਰ ਲਾ ਦਿਓ, ਜਿਹੜੇ ਅੱਜ ਕੱਲ੍ਹ ਆਪਾਂ ਰੱਖੇ ਨਾ ਬੰਦੇ, ਉਹਨਾਂ ਲਾ ਦਿਓ, ਲਾ ਕੇ ਉਹ ਕਲੀਅਰ ਕਰਾਓ ਤਾਂ ਕਿ ਬਰਸਾਤੀ ਪਾਣੀ ਰੁਕੇ ਨਾ, ਠੀਕ ਹੈ ਨਾ?
ਇੱਕ ਮਿੰਟ ਦੇਖਿਓ ਭਾਜੀ।
ਆਓ ਭਲਾ ਜੀ, ਆਜੋ।
ਜਿਹੜਾ
ਪਹਿਲਾਂ ਤੁਸੀਂ ਆਏ ਸੀ ਉੱਥੇ ਉਹ ਮੰਦਰ ਵਾਲੀ ਗਲੀ 'ਚ ਸਰ, ਉਹ ਫੇਰ ਉਹੀ ਹਾਲ 6 ਮਹੀਨੇ ਤੋਂ ਉਹਨਾਂ ਨੂੰ ਹਾਂਜੀ, ਬਹੁਤ ਬੁਰਾ ਹਾਲ ਆ ਸਰ, ਉੱਥੇ ਜਾ ਕੇ ਤੁਸੀਂ ਦੇਖੋ, ਅੱਜ ਹੀ ਚੱਲ ਜਾਓ।
ਦੇ ਬਾਹਰ ਜਿਹੜਾ
ਉਹ ਸਭ ਓਵਰਫਲੋ ਹੀ ਡੇਲੀ।
ਮੇਰੀ ਗੱਲ ਸੁਣੋ, ਮੈਂ ਦੱਸਦਾ, ਮੈਂ ਉੱਥੇ ਰਹਿੰਦਾ ਭਾਜੀ।
ਲਾਸਟ ਪੁਆਇੰਟ ਉਹ ਪਤਾ ਕੀ ਹੈ ਉੱਥੇ?
ਔਰ ਇੱਕ ਮਿੰਟ, ਮੈਨੂੰ
ਹਾਂਜੀ, ਤੁਸੀਂ ਦੱਸੋ।
ਮੈਂ ਉੱਥੇ ਰਹਿੰਦਾ ਵੀ ਇੱਥੇ ਰਹਿੰਦਾ। ਜੀ ਜੀ। 2-3 ਸਾਲ ਹੋ ਗਏ ਆ, ਉੱਥੇ ਓਵਰਫਲੋ ਹੋ ਰਿਹਾ। ਇਹਨਾਂ ਨੂੰ ਰੈਗੂਲਰ ਬੇਸਿਸ ਫੋਨ ਅਸੀਂ ਕਰਦੇ ਆ।
ਪਤਾ ਇਹਨਾਂ ਨੂੰ ਸਭ ਕੁਝ ਪਤਾ ਵਾ।
ਇਹ ਫੋਨ ਨਹੀਂ ਚੱਕਦੇ। ਹੁਣ ਪਿਛਲੇ 10 ਦਿਨ ਤੋਂ ਇਹ ਫੋਨ ਨਹੀਂ ਚੱਕਦੇ, ਨਾ ਇਹ ਚੱਕਦੇ ਆ, ਨਾ ਗੁਰਸ਼ਰਨ ਚੱਕ ਰਿਹਾ। ਮੈਂ ਮੈਸੇਜ ਵੀ ਪਾ ਰਿਹਾ, ਓਵਰਫਲੋ ਹੋ ਰਿਹਾ, ਕੱਢੋ, ਬੱਚੇ ਨੇ ਕਿੱਦਾਂ ਜਾਣਾ ਬਾਹਰ? ਪਾਣੀ ਪੂਰੀ ਪੂਰੀ ਗਲੀ ਭਰ ਰਹੀ ਹੈ, ਅੱਗੇ ਥੋੜਾ ਭਰਦਾ ਸੀ, ਹੁਣ ਪੂਰਾ ਭਰ ਰਿਹਾ।
ਮੈਂ ਦੇਖੀ ਗਲੀ ਜਿਹੜੀ ਉਹ।
ਗਲੀ, ਹਾਂਜੀ, ਉਹੀ ਗਲੀ ਹੈ ਸੇਮ। ਇਹਨਾਂ ਨੂੰ ਵੀ ਗੱਲ ਦਿਖਾਈ ਸੀ ਭਾਜੀ ਨੂੰ।
ਉਹ ਕੀ ਉੱਥੇ?
ਉਹੀ ਪੈਪ ਹੀ ਪੈਣਾ ਜਿਹੜਾ ਪਹਿਲਾਂ ਪਵਾਇਆ।
ਸੁਣ ਲਓ, ਸੁਣ ਲਓ।
ਆਪਣੇ ਨਾ ਜਿਹੜਾ ਡਿਸਪੋਜ਼ਲ ਤੇ ਥੋੜਾ ਪ੍ਰੋਬਲਮ ਸੀਗੀ ਆਈਪੀ, ਉਹ ਹੁਣ ਲੱਗੇ ਪਏ ਮੁੰਡੇ, ਉਹ ਉਹਦੇ ਕਰਕੇ ਰੈਗੂਲਰ ਨਹੀਂ ਚੱਲਦੇ ਸੀ ਉਹ।
ਇਹਨਾਂ ਨਾਲ ਮੇਰੀ ਗੱਲ ਪਹਿਲਾਂ ਹੀ ਪ੍ਰੋਬਲਮ ਸੀਗੀ, ਉਹ ਤਾਂ ਉਹ ਪ੍ਰੋਬਲਮ ਪਹਿਲਾਂ ਤੋਂ ਹੈਗੀ ਡਿਸਪੋਜ਼ਲ ਦੇ ਬਾਅਦ। ਹੁਣ ਡਿਸਪੋਜ਼ਲ ਆਪਾਂ ਹੁਣ ਠੀਕ ਕਰਨ ਲੱਗੇ ਆ।
ਹਾਂਜੀ, ਐਂਡ ਪੁਆਇੰਟ, ਉਹ ਲਾਸਟ ਪੁਆਇੰਟ, ਹਾਂਜੀ, ਲਾਸਟ ਪੁਆਇੰਟ।
ਉੱਥੇ ਕੀ ਸਕਾਵਰ ਜਿੱਦਾਂ ਕਰਾਈ ਦੀ, ਉਹਦਾ ਖੁਲਾ ਕੇ ਉਹਨੂੰ ਸਫਾਈ ਕਰਾ ਦਿਓ ਇੱਕ ਵਾਰੀ। ਨਹੀਂ, ਸੀਵਰੇਜ ਦਾ। ਆਹੋ, ਸੀਵਰ ਦੇ ਸਫਾਈ ਕਰਾ ਦਿਓ।
ਮੇਰੀ ਗੱਲ ਸੁਣੋ ਭਾਜੀ, ਇੱਕ ਤੇ ਉੱਥੇ ਥੋੜਾ ਜਿਹਾ ਟੋਟਾ ਪਾਈਪ ਦਾ ਹੈ। ਗੁਰਸ਼ਰਨ ਨੇ ਪਿਛਲੇ ਸਾਲ ਕਿਹਾ ਸੀ ਕਿ ਪਾਸ ਹੋ ਚੱਲਾ ਹੈ। ਪਿਛਲੇ ਸਾਲ ਦੀ ਗੱਲ ਕਰ ਰਿਹਾ, ਇੱਕ ਸਾਲ ਤੋਂ ਉੱਪਰ ਹੋ ਗਿਆ। ਇਹਨਾਂ ਨੂੰ ਫੋਨ ਕਰਦੇ, ਹੁਣ ਕੋਈ ਫੋਨ ਨਹੀਂ ਚੱਕਦਾ, ਨਾ ਇਹ ਚੱਕਦੇ ਨਾ ਉਹ ਚੱਕਦੇ ਆ। ਅਸੀਂ ਮੋਟਰ ਤੇ ਜਾਂਦੇ ਆ ਕਿ ਭਾਜੀ, ਇੱਕ ਮਿੰਟ, ਇੱਕ ਮਿੰਟ, ਅਸੀਂ ਮੋਟਰ ਤੇ ਜਾਂਦੇ
ਲਗਾਤਾਰ ਗਏ ਮੋਟਰ ਚਲਾਉਣ, ਮੇਰੇ ਖਿਆਲ 10 ਵਜੇ ਬੰਦਾ ਆਂਡੇ ਮੋਟਰ ਚਲਾਉਣ ਵਾਲਾ ਉੱਥੇ ਸਾਡੇ ਡਿਸਪੋਜ਼ਲ ਤੇ 10 ਵਜੇ ਬੰਦਾ ਪਹੁੰਚਦਾ। ਮੈਂ ਰਮੇਸ਼ ਜੀ ਨੂੰ ਮੈਂ ਕਿਹਾ, ਬੰਦਾ ਮੇਰੀ ਡਿਊਟੀ ਲਾ ਦਿਓ, ਮੈਂ ਔਨ ਆਫ ਕਰ ਦਿਆ ਕਰਾਂਗਾ।
ਮੈਂ ਉਦੋਂ ਰਾਤੀ ਤੁਹਾਡੇ ਦਾਦਾ ਕਲੋਨੀ ਵੀ ਗਿਆ ਵਾਂ ਤੇ ਉਦੋਂ ਤਾਂ ਬੰਦੇ ਸੀਗੇ ਉੱਥੇ, ਪਰ ਉਦੋਂ ਬੰਦੇ ਸੀਗੇ, ਡਿਊਟੀ ਤੇ ਸੀਗੇ, ਪਰ ਜਿਹੜੇ ਸਵੇਰ ਦੇ ਟਾਈਮ ਜਦੋਂ ਦੀਪਕ ਆਪਣਾ ਸਾਡਾ ਕਾਉਂਸਲਰ ਹੋ ਗਿਆ ਨਾ ਸਵੇਰੇ 8 ਵਜੇ, ਤੇ ਉਦੋਂ ਬੰਦਾ ਨਹੀਂ ਸੀ ਕੋਈ ਵੀ। ਇਹ ਸਾਰਾ ਦਰੁਸਤ ਕਰੋ ਵੀ ਬੰਦੇ ਨਹੀਂ, ਉਹ ਹੈ ਨਹੀਂ, ਤਾਲਾ ਲੱਗਾ ਸੀ।
ਰਿਕੁਐਸਟ ਸੁਣੋ ਭਾਜੀ।
ਇਹ ਦਰੁਸਤ ਕਰੋ, ਜਿੰਨੇ ਵੀ ਤੁਹਾਡੇ ਜਿੰਨੀ ਦੇਰ ਬਰਸਾਤ ਹੈ ਨਾ, ਜਿੰਨੇ ਤੁਹਾਡੇ ਆਪਣੇ ਡਿਸਪੋਜ਼ਲ ਨੇ, ਉਹਨਾਂ ਸਾਰਿਆਂ ਦੇ ਜਿਹੜੀ ਰਾਤ ਦੀ ਡਿਊਟੀ ਉਹਨੂੰ ਰਾਤੀ ਬਕਾਇਦਾ ਕਰੋ।
ਉਹਨੂੰ ਕਰੋ ਵੀ ਇੱਥੇ ਰੁਕੇਗਾ। ਜਿਹੜਾ ਸਵੇਰੇ 8 ਵਜੇ ਦੀ ਡਿਊਟੀ, ਉਹ ਸਵੇਰੇ ਖਾਸ ਕਰ ਜਦੋਂ ਬਰਸਾਤ ਪੈਂਦੀ ਉਦੋਂ ਆਪਣੀ ਡਿਊਟੀ ਤੇ ਪਹੁੰਚੇ। ਡਿਸਪੋਜ਼ਲ ਬੰਦ ਹੀ ਹੋਣਗੇ ਤੇ ਫਿਰ ਉਹ ਪਾਣੀ ਦਾ ਬਾਹਰ ਹੀ
ਭਾਜੀ, ਜਿਹੜਾ ਬੰਦਾ ਇੱਥੇ ਰਹਿੰਦਾ, ਜਿਹੜਾ
ਮੇਰੇ ਖਿਆਲ 40 ਸਾਲ ਤੋਂ ਡਿਸਪੋਜ਼ਲ ਵੀ ਨਹੀਂ ਕਲੀਅਰ ਹੋਏ ਪਿਛਲੇ।
ਭਾਜੀ, ਜਿਹੜਾ ਬੰਦਾ
ਸਾਡੇ ਡਿਸਪੋਜ਼ਲ ਕਦੀ ਕਲੀਅਰ ਨਹੀਂ ਹੋਇਆ। ਡਿਸਪੋਜ਼ਲ ਗਾਰ ਅਪ ਟੂ the and ਹੈ। ਜੇ ਗਾਰ ਨਿਕਲ ਜਾਂਦੀ ਤਾਂ ਉਹ ਵੀ ਵਧੀਆ। ਮੈਂ ਕਿਹਾ ਜਦ ਜਿੰਨੀ ਉਮਰ ਹੋ ਗਈ ਉਨੀ ਉਮਰ 'ਚ ਮੈਂ ਆਪਣੀ ਗੱਲ ਕਰ ਰਿਹਾ, ਜਿੰਨੀ ਉਮਰ ਹੋ ਗਈ ਨਾ ਢਲ ਸਾਹਿਬ, ਨਹੀਂ।
ਬੜੇ ਕੰਮ ਇਦਾਂ ਦੇ ਨੇ ਜਿਹੜੇ ਪਿਛਲੇ 40 ਸਾਲ 70 ਸਾਲ 'ਚ ਨਹੀਂ ਹੋਏ, ਆਪਾਂ ਕਰਾਵਾਂਗੇ, ਕੋਈ ਗੱਲ ਨਹੀਂ।
ਨਹੀਂ, ਮੇਰੀ ਗੱਲ ਇੱਕ ਰਿਕੁਐਸਟ ਹੈ, ਸੁਣੋ ਭਾਜੀ, ਬੰਦਾ ਜਿਹੜਾ ਉੱਥੇ ਮੋਟਰ ਤੇ ਬੰਦਾ ਹੈਗਾ, ਉਹ ਹੁਸ਼ਿਆਰਪੁਰ ਦਾ ਬੰਦਾ।
ਕਰਾਵਾਂਗੇ। ਹਾਂਜੀ, ਓਕੇ।
ਇੱਥੇ ਲੋਕਲ ਇੱਥੇ ਭਾਜੀ ਹੈਗੇ ਤਿਲਕ ਰਾਜ, ਉਹ ਚਲਾਉਂਦੇ ਰਹੇ ਪਹਿਲਾਂ, ਵਧੀਆ ਚੱਲਦਾ ਰਿਹਾ। ਉਹਦਾ ਵੀ ਉਹ ਹੁਸ਼ਿਆਰਪੁਰ ਤੋਂ ਬੰਦਾ ਆਉਂਦਾ।
ਇੱਥੇ ਕਲੋਨੀ ਦਾ ਬੰਦਾ ਸੀਗਾ?
ਉਹ ਕਲੋਨੀ ਦਾ ਤਿਲਕ ਰਾਜ ਭਾਜੀ ਹੈਗੇ ਆ।
ਸੋ ਤੁਹਾਨੂੰ ਦੱਸ ਦਈਏ ਕਿ ਭਗਤ ਸਿੰਘ ਕਲੋਨੀ ਵੱਲੋਂ ਜਿਹੜਾ ਆ ਧਰਨਾ ਲਗਾਇਆ ਗਿਆ ਸੀਗਾ, ਉਸ ਧਰਨੇ ਦਾ ਜਿਹੜਾ ਅਸਰ ਦੇਖਣ ਨੂੰ ਜਿਹੜਾ ਮਿਲਿਆ, ਆਮ ਆਦਮੀ ਪਾਰਟੀ ਦੇ ਜਿਹੜੇ ਆ ਦਿਨੇਸ਼ ਢਾਲੋ ਮੌਕੇ ਤੇ ਪਹੁੰਚੇ ਆ। ਉਸ ਤੋਂ ਬਾਅਦ ਜਿਹੜੀ ਸਾਰੀ ਗੱਲਬਾਤ ਹੋਈ ਆ ਉਹ ਤੁਸੀਂ ਆਪ ਹੀ ਦੇਖ ਲਈ ਹੈ ਕਿ ਲੋਕਾਂ ਦੀ ਜਿਹੜੀ ਪਰੇਸ਼ਾਨੀ ਆ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਸਦੱਸਿਆ ਆ ਦਿਨੇਸ਼ ਢਾਲ ਉਹਨਾਂ ਨੂੰ ਦੱਸੀ ਗਈ ਹੈ। ਸੋ ਉਹਨਾਂ ਦੇ ਨਾਲ ਵੀ ਜਿਹੜੀ ਸਾਰੀ ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਜਿਹੜਾ ਆ ਕੀ ਕਹਿਣਾ ਹੈ।
ਇੱਕ ਵਾਰੀ ਉੱਧਰ ਵੀ ਲੈ ਚਲੋ ਯਾਰ।
ਸੋ ਮੌਕੇ ਦੇ ਉੱਤੇ ਦਿਨੇਸ਼ ਢਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਵਾਰਡ ਨੰਬਰ 1 ਤੋਂ ਅੱਜ ਜਿਹੜੇ ਇੰਦਰਜੀਤ ਤੁਹਾਨੂੰ ਇੱਥੇ ਅੱਜ ਲੈ ਕੇ ਆਏ ਭਗਤ ਸਿੰਘ ਕਲੋਨੀ ਦੇ ਵਿੱਚ, ਲੋਕਾਂ ਨੇ ਸਮੱਸਿਆ ਦੱਸੀਆਂ, ਇਸ ਕਰਕੇ ਧਰਨੇ ਵੀ ਲੱਗੇ ਆ, ਕੀ ਕਹਿਣਾ ਸਰ ਇਸ ਬਾਰੇ?
ਦੇਖੋ ਜੀ, ਮੈਂ ਅੱਜ ਆਇਆ, ਪਹਿਲੇ ਸਾਡੇ ਟੰਡਨ ਸਾਹਿਬ ਨੇ ਜਾਂ ਇੱਕ ਦੋ ਲੋਕ ਸੀਗੇ ਜਿਨ੍ਹਾਂ ਨੇ ਗੱਲ ਕੀਤੀ। ਇੱਥੇ ਕੋਈ ਟਿਊਬਵੈੱਲ ਦਾ ਇਸ਼ੂ ਸੀਗਾ, ਥੋੜ੍ਹਾ ਜਿਹਾ ਕੰਮ ਹੁੰਦਾ ਪਿਆ ਵੀ ਉਹਦੇ 'ਚ ਕੁਝ ਲੋਕ ਸਹਿਮਤ ਨਹੀਂ ਸੀਗੇ ਸਾਰੇ, ਤੇ ਅੱਜ ਸਾਰੇ ਕਲੋਨੀ ਵਾਸੀ ਜਿਹੜੇ ਇਕੱਠੇ ਹੋਏ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕੀਤੀ ਤੇ ਉਹ ਸਾਰੇ ਸਹਿਮਤੀ ਉਹਨਾਂ ਨੇ ਦਿਖਾਈ ਤੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਵੀ ਆਏ ਨੇ ਤੇ ਉਹਨਾਂ ਸਾਰਿਆਂ ਨੂੰ ਕਿਹਾ ਵੀ ਜੇ ਜਿਹੜਾ ਕੰਮ ਕਿਸੇ ਰੀਜ਼ਨ ਕਰਕੇ ਰੁਕਿਆ ਤੇ ਉਹ ਰੀਜ਼ਨ ਨੂੰ ਖਤਮ ਕਰੋ ਤੇ ਜੇ ਰੀਜ਼ਨ ਨਹੀਂ ਤੇ ਉਹ ਕੰਮ ਇਮੀਡੀਏਟ ਜਿਹੜੇ ਕੀਤੇ ਜਾਣ।
ਸਰ, ਕੀ ਲੱਗਦਾ ਹੈ, ਕਿਉਂਕਿ ਕਲੋਨੀ ਵਾਲਿਆਂ ਨੇ ਸਾਫ਼ ਦੱਸਿਆ ਕਿ ਅਸੀਂ ਅਫਸਰ ਨੂੰ ਵੀ ਕਾਲ ਕਰਦੇ ਰਹੇ ਹਾਂ, ਸਾਡਾ ਫੋਨ ਨਹੀਂ ਚੱਕਦੇ, ਮੈਸੇਜ ਨਹੀਂ ਕਰਦੇ, ਹਾਰ ਕੇ ਤੁਹਾਨੂੰ ਇੱਥੇ ਆਉਣਾ ਪਿਆ ਅੱਜ।
ਨਹੀਂ ਚਲੋ, ਮੈਂ ਤਾਂ ਅੱਗੇ ਵੀ ਇੱਥੇ ਆਉਂਦਾ ਹੀ ਆ, ਪਰ ਮੈਨੂੰ ਇੱਕ ਚੀਜ਼ ਹੈ ਵੀ ਟੰਡਨ ਸਾਹਿਬ ਤੋਂ ਜਾਂ ਇੱਕ ਦੋ ਹੋਰ ਲੋਕ ਨੇ, ਉਹਨਾਂ ਤੋਂ ਇਲਾਵਾ ਮੈਨੂੰ ਇੰਨੀ ਵੱਡੀ ਪ੍ਰੋਬਲਮ ਜਿਹੜੀ ਕਦੀ ਕਿਸੇ ਨੇ ਸ਼ੇਅਰ ਨਹੀਂ ਕੀਤੀ। ਤੇ ਮੈਂ ਸਾਰਿਆਂ ਨੂੰ ਵੈਸੇ ਇਹ ਬੇਨਤੀ ਕਰਾਂਗਾ, ਜੇ ਕੋਈ ਵੀ ਪ੍ਰੋਬਲਮ ਹੈ, ਪ੍ਰੋਬਲਮ ਸ਼ਹਿਰ 'ਚ ਹਰ ਜਗ੍ਹਾ ਹੀ ਹੈ, ਬਰਸਾਤੀ ਮੌਸਮ ਹੈ, ਇਹ ਕੁਦਰਤ ਦੇ ਹੱਥ ਹੈ, ਸਾਡੇ ਹੱਥ 'ਚ ਨਹੀਂ। ਹਾਂ, ਅਸੀਂ ਤਾਂ ਜੋ ਕੁਝ ਆ ਜਾਂਦਾ, ਬਰਸਾਤ ਆ ਜਾਂਦਾ, ਪਾਣੀ ਇਕੱਠਾ ਹੁੰਦਾ, ਜਾਂ ਆਪਾਂ ਤਾਂ ਇਹ ਜਲਦੀ ਜਲਦੀ ਕਰੀਏ, ਉਹਨੂੰ ਜਲਦੀ ਜਲਦੀ ਰਿਲੀਜ਼ ਕਰਾਈਏ, ਲੋਕਾਂ ਨੂੰ ਜਿਹੜੀ ਜਲਦੀ ਤੋਂ ਜਲਦੀ ਜਿਹੜੀ ਰਿਲੀਫ ਮਿਲੇ ਜੀ।
ਸਰ, ਹੁਣ ਤੁਹਾਡੀ ਨੁਮਾਇੰਦਿਆਂ ਦੇ ਨਾਲ ਵੀ ਸਾਰੀ ਗੱਲਬਾਤ ਹੋਈ ਹੈ, ਕੀ ਲੱਗਦਾ ਕਦੋਂ ਤੱਕ ਜਿਹੜਾ ਹੁਣ ਕੰਮ ਸ਼ੁਰੂ ਹੋ ਜਾਏਗਾ?
ਨਹੀਂ, ਜੇ ਅੱਜ ਲੋਕ ਜਾਗਰੂਕ ਹੋ ਗਏ ਨੇ ਤੇ ਮੈਨੂੰ ਨਹੀਂ ਲੱਗਦਾ ਇਹ ਕੰਮ ਕੋਈ ਵੀ ਰੁਕੇਗਾ। ਇਮੀਡੀਏਟ ਜਲਦੀ ਜਲਦੀ ਕਰਾ ਦਾਂਗੇ। ਲੋਕਾਂ ਦੇ ਜਾਗਰੂਕ ਹੋਣ ਤੱਕ ਹੀ ਪ੍ਰੋਬਲਮ ਹੁੰਦੀ ਹੈ, ਜਦੋਂ ਲੋਕ ਜਾਗਰੂਕ ਹੈ ਤੇ ਲੋਕਾਂ ਦਾ ਹੱਕ ਹੈ।
ਸਰ, ਜਾਗਰੂਕ ਕਿੱਦਾਂ, ਧਰਨੇ ਲਾ ਲੈਣੇ?
ਧਰਨਾ ਵੀ ਦੇਖੋ, ਧਰਨਾ ਵੀ ਜਿਹੜਾ ਹੈ, ਮੈਂ ਧਰਨਾ ਲੋਕਾਂ ਦਾ, ਡੈਮੋਕ੍ਰੇਸੀ ਲੋਕਾਂ ਦਾ ਹੱਕ ਹੈ, ਲਾ ਸਕਦੇ ਨੇ ਜੇ ਕੋਈ ਤੰਗ ਹੈ ਧਰਨਾ ਦਾ, ਪਰ ਜਿਹੜਾ ਵਿਦਆਊਟ ਰੀਜ਼ਨ ਧਰਨਾ ਨਹੀਂ ਲਾਣਾ ਚਾਹੀਦਾ। ਪਹਿਲੇ ਧਰਨਾ ਲਾਉਣ ਤੋਂ ਪਹਿਲੇ ਹਰ ਕੰਮ ਜਿਹੜੇ ਉਹ ਜਿਹੜੇ ਤੁਸੀਂ ਕਿਸੇ ਨੂੰ ਨੌਕ ਕਰ ਸਕਦੇ ਹੋ, ਉਹਨਾਂ ਨੂੰ ਕਰਨਾ ਚਾਹੀਦਾ।
ਲੱਗਦਾ ਸਰ, ਇਸ ਧਰਨਿਆਂ ਦੇ ਵਿੱਚ ਕੀ ਪਾਰਟੀਬਾਜ਼ੀ ਹੋਈ ਸੀਗੀ ਲੱਗਦਾ?
ਨਹੀਂ, ਇਹ ਤਾਂ ਲੋਕ ਸਿੱਧੇ ਸਾਦੇ ਨੇ, ਇਹਨਾਂ ਨੂੰ ਤਾਂ ਪ੍ਰੋਬਲਮ ਹੈ, ਇਸ ਕਰਕੇ ਇਹਨਾਂ ਨੂੰ ਤਾਂ ਕੋਈ ਵੀ ਆਵੇ ਵਰਗਲਾ ਲਵੇ। ਤੇ ਕਈ ਲੋਕ ਜਿਹੜੇ ਆਪਣੀ ਰਾਜਨੀਤੀ ਜਿਹੜੀ ਧਰਨਿਆਂ ਦੇ ਪਿੱਛੇ ਸਿੱਧੀ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਧਰਨੇ ਸਿਰਫ ਮਤਲਬ ਆਪਣੀ ਫੋਟੋ ਨਾਲ ਹੈ, ਆਪਣੀ ਰਾਜਨੀਤੀ ਨਾਲ ਹੈ, ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਉਹਨਾਂ ਦੇ ਬਾਰੇ ਉਹਨਾਂ ਨੂੰ ਕੋਈ ਮਤਲਬ ਨਹੀਂ।
ਸਰ, ਧਰਨੇ ਲਾਉਣ ਤੋਂ ਬਾਅਦ ਇਹ ਵੀ ਗੱਲ ਹੋਈ ਸੀ ਕਿ 2 ਦਿਨ ਦਾ ਸਮਾਂ ਮੰਗਿਆ ਸੀਗਾ ਕਿ 2 ਦਿਨ ਦੇ ਵਿੱਚ ਹੱਲ ਹੋ ਜਾਏਗਾ, ਪਰ 2 ਦਿਨ ਨਿਕਲ ਗਏ। ਕੀ ਉਸ 2 ਦਿਨ ਦੇ ਵਿੱਚ ਤੁਹਾਡੇ ਨਾਲ ਕਿਸੇ ਪਾਰਟੀ ਦੇ ਸਦੱਸ ਨੇ ਕੰਸਲਟ ਕੀਤਾ ਸੀਗਾ ਕਿ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲ?
ਨਹੀਂ, ਮੇਰੇ ਨਾਲ ਕਿਸੇ ਨੇ ਨਹੀਂ ਕੀਤਾ। ਸਾਡੇ ਇੰਦਰਜੀਤ ਸਿੰਘ ਜੀ ਨੇ, ਜਿਸ ਦਿਨ ਧਰਨਾ ਲੱਗਾ ਅਸੀਂ ਲੁਧਿਆਣੇ ਸੀਗੇ, ਸੀਐਮ ਸਾਹਿਬ, ਕੇਜਰੀਵਾਲ ਜੀ ਸਾਰੇ ਉਸ ਦਿਨ ਆਏ ਦੇ ਸੀਗੇ। ਮੈਨੂੰ ਉੱਥੇ ਪਤਾ ਲੱਗਾ ਵੀ ਕੋਈ ਧਰਨਾ ਲੱਗਾ। ਜਦੋਂ ਮੈਂ ਧਰਨੇ ਦਾ ਪਤਾ ਕੀਤਾ ਤੇ ਮੈਨੂੰ ਤਾਂ ਇਹੀ ਲੱਗਾ ਵੀ ਕੁਝ ਜਿਹੜੇ ਅਦਰ ਪਾਰਟੀ ਦੇ ਲੋਕ ਨੇ, ਉਹ ਆਪਣੀ ਉੱਲੂ ਸਿੱਧਾ ਕਰਨ ਵਾਸਤੇ ਇਹਨਾਂ ਸ਼ਰੀਫ ਲੋਕਾਂ ਨੂੰ ਭਟਕਾ ਰਹੇ ਨੇ, ਇਹਨਾਂ ਨੂੰ ਭਟਕਾ ਰਹੇ ਨੇ ਤੇ ਇਹਨਾਂ ਨੂੰ ਗਲਤ ਰਸਤੇ ਲੈ ਕੇ ਜਾ ਰਹੇ ਨੇ। ਮੈਂ ਫਿਰ ਇੰਦਰਜੀਤ ਹੋਰਾਂ ਨੂੰ ਭੇਜਿਆ, ਮੈਂ ਕਿਹਾ ਦੇਖੋ ਜਾ ਕੇ ਕੀ ਲੋਕਾਂ ਨੂੰ ਪ੍ਰੋਬਲਮ ਹੈ। ਜੇ ਕੋਈ ਪ੍ਰੋਬਲਮ ਨਹੀਂ ਕਰਦਾ ਤੇ ਫਿਰ ਜੇ ਇਦਾਂ ਦੀ ਗੱਲ ਹੈ, ਜੇ ਕੋਈ ਭਾਵੇਂ ਪ੍ਰਸ਼ਾਸਨ ਹੈ ਜਾਂ ਕੁਛ ਹੈ, ਜੇ ਨਹੀਂ ਇਹਨਾਂ ਦੀ ਗੱਲ ਸੁਣਦਾ ਤੇ ਫਿਰ ਅਸੀਂ ਵੀ ਧਰਨੇ ਤੇ ਇਹਨਾਂ ਨਾਲ ਜਾਵਾਂਗੇ। ਤੇ ਜੇ ਆਪਣਾ ਕੋਈ ਹੋਰ ਪ੍ਰੋਬਲਮ ਹੈ ਤੇ ਜਦੋਂ ਅਸੀਂ ਬੈਠੇ ਹਾਂ, ਆਪਾਂ ਜੇ ਕਰਾ ਸਕਦੇ ਹਾਂ ਤੇ ਆਪਣੀਆਂ ਧੀਆਂ ਭੈਣਾਂ ਨੂੰ ਕਾਹਦੇ ਲਈ ਆਪਾਂ ਸੜਕਾਂ ਤੇ ਬਹਾਣਾ? ਮੇਰੇ ਖਿਆਲ ਤਾਂ ਇਹ ਮੈਂ ਚੀਜ਼ ਨੂੰ ਚੰਗਾ ਨਹੀਂ ਸਮਝਾਂਗਾ। ਜੇ ਆਪਾਂ ਕਰਾ ਹੀ ਸਕਦੇ ਹਾਂ, ਜੇ ਆਪਾਂ ਮੰਨ ਲਓ ਇੱਕ ਨੁਮਾਇੰਦਾ ਲੋਕਾਂ ਨੇ ਚੁਣ ਲਿਆ, ਵੋਟਾਂ ਪਾ ਕੇ ਬਣਾਤਾ ਜਾਂ ਉੱਦਾਂ ਬਣਾਤਾ, ਤੇ ਜੇ ਮੰਨ ਲਓ ਹੁਣ ਟੰਡਨ ਸਾਹਿਬ ਨੂੰ ਕਿਸੇ ਨੇ ਪ੍ਰਧਾਨ ਇੱਥੇ ਦਾ ਬਣਾਤਾ, ਤੁਹਾਨੂੰ ਬਣਾਤਾ ਜਾਂ ਇੰਦਰਜੀਤ ਨੂੰ ਬਣਾਤਾ, ਕਿਸੇ ਭਾਈ ਸਾਹਿਬ ਨੂੰ ਬਣਾਤਾ, ਤੇ ਉਹਦੀ ਮੇਰੇ ਖਿਆਲ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਏ। ਜਦ ਕਿ ਇਹ ਕਹਿਣ ਦੀ ਵੀ ਆਓ, ਧੀਆਂ ਭੈਣਾਂ ਨੂੰ ਕਹਵੇ ਆਓ ਬਾਹਰ ਚਲੀਏ ਬਹੀਏ, ਕੀ ਮਤਲਬ? ਜਦੋਂ ਉਹ ਫਿਰ ਹੱਥ ਖੜੇ ਕਰ ਦੇਵੇ ਆਪਣੇ ਵੀ ਮੈਂ ਕੁਝ ਨਹੀਂ ਕਰ ਸਕਦਾ, ਸਾਰੇ ਆਓ, ਫਿਰ ਲੋਕ ਤਾਂ ਉਦੋਂ ਨਿਕਲਣਗੇ ਨਾ ਜਦੋਂ ਉਹ ਕੁਝ ਨਹੀਂ ਕਰ ਸਕੇਗਾ। ਤੇ ਮੈਂ ਨਹੀਂ, ਲੋਕਾਂ ਨੂੰ ਜਿੱਦਾਂ ਦਾ ਮੌਸਮ ਹੈ, ਇੰਨੀ ਗਰਮੀ ਹੈ, ਮੈਂ ਨਹੀਂ ਚਾਹੁੰਦਾ ਵੀ ਲੋਕ ਬਾਹਰ ਨਿਕਲਣ। ਜਦੋਂ ਅਸੀਂ ਬੈਠੇ ਹਾਂ, ਸੇਵਾਦਾਰ ਉਹਨਾਂ ਦੇ ਬੈਠੇ ਹਾਂ, ਮੈਂ ਵਾਂ, ਇੰਦਰਜੀਤ ਹੈ, ਟੰਡਨ ਸਾਹਿਬ, ਅਸੀਂ ਸਾਰੇ ਬੈਠੇ ਹਾਂ, ਤੁਸੀਂ ਬੈਠੇ ਹੋ। ਜਦੋਂ ਮੀਡੀਆ ਇੱਕ ਜਿਹੜਾ ਚੌਥਾ ਸਤੰਭ ਹੈ ਜਿਹੜਾ ਆਪਣਾ ਲੋਕਤੰਤਰ ਦਾ, ਜਦੋਂ ਅਸੀਂ ਸਾਰੇ ਬੈਠੇ ਹਾਂ ਤੇ ਮੈਂ ਨਹੀਂ ਸਮਝਦਾ ਜ਼ਰੂਰਤ ਹੈ ਧਰਨੇ ਦੀ। ਤੇ ਜੇ ਜੈਨੂਅਨ ਕੋਈ ਧਰਨੇ ਵਾਲੀ ਗੱਲ ਆਏਗੀ ਵੀ ਸਾਨੂੰ ਵੀ ਲੱਗੇਗਾ ਹਾਂ ਧਰਨੇ ਦੀ ਜ਼ਰੂਰਤ ਹੈ, ਤੇ ਫਿਰ ਇਹਨਾਂ ਨਾਲੋਂ ਪਹਿਲੇ ਆਪਾਂ ਬਹਾਂਗੇ ਜਾ।
ਸੋ ਉੱਥੇ ਹੀ ਇੰਦਰਜੀਤ ਜੀ ਨਾਲ ਵੀ ਜਿਹੜੀ ਹੈ ਸਾਰੀ ਗੱਲਬਾਤ ਕਰ ਲੈਂਦੇ ਆ, ਦੇਖ ਲੈਂਦੇ ਆ ਜਿਹੜਾ ਉਹਨਾਂ ਦਾ ਵੀ ਕੀ ਕਹਿਣਾ ਹੈਗਾ। ਸਰ, ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ, ਧਰਨੇ ਪ੍ਰਦਰਸ਼ਨ ਤੋਂ ਬਾਅਦ 2 ਦਿਨ ਦਾ ਸਮਾਂ ਮੰਗਿਆ ਗਿਆ, ਉਸ ਤੋਂ ਬਾਅਦ ਤੁਸੀਂ ਸਾਰੇ ਆਏ। ਕਿ ਜਦੋਂ ਧਰਨਾ ਪ੍ਰਦਰਸ਼ਨ ਹੋਇਆ ਸੀਗਾ, ਤੁਹਾਡੇ ਨਾਲ ਕਿਸੇ ਨੇ ਕੋਈ ਸੰਪਰਕ ਕੀਤਾ ਸੀ, ਕਿਸ ਤਰ੍ਹਾਂ ਦਾ ਕੋਈ ਗੱਲਬਾਤ ਹੋਈ ਹੋਵੇ?
ਸਾਡੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਸੀ ਕੀਤਾ ਇਸ ਧਰਨੇ ਬਾਰੇ। ਅਸੀਂ ਲੁਧਿਆਣੇ ਸੀਗੇ ਉਸ ਦਿਨ ਦਰਅਸਲ, ਢਲ ਸਾਹਿਬ ਵੀ ਸੀਗੇ, ਅਸੀਂ ਸਾਰੇ ਨਾਲ ਸੀਗੇ ਉਹਨਾਂ ਦੇ। ਤੇ ਅਸੀਂ ਤਾਂ ਵੀਡੀਓ ਦੇਖੀ ਦਰਅਸਲ ਵੀ ਧਰਨਾ ਲੱਗਾ ਹੋਇਆ ਵਾ। ਮੈਨੂੰ ਤੇ ਇਹ ਵਜ੍ਹਾ ਵੀ ਨਹੀਂ ਸੀ ਪਤਾ ਵੀ ਧਰਨੇ ਦੀ ਵਜ੍ਹਾ ਕੀ ਆ। ਫਿਰ ਜਿੱਦਾਂ ਭਾਜੀ ਨੂੰ ਅਸੀਂ ਦੱਸਿਆ ਵੀ ਭਾਜੀ ਇਦਾਂ ਦਾ ਪ੍ਰੋਟੈਸਟ ਹੋ ਰਿਹਾ ਉੱਥੇ, ਤੇ ਭਾਈ ਨੇ ਸਾਨੂੰ ਸਪੈਸ਼ਲ ਉੱਥੋਂ ਲੁਧਿਆਣੇ ਤੋਂ ਵਾਪਸ ਭੇਜਿਆ ਸੀ। ਸ਼ਾਮ ਨੂੰ ਆਣ ਕੇ ਤੇ ਸਾਰਿਆਂ ਨੂੰ ਮਿਲੇ ਵੀ ਯਾਰ ਧਰਨੇ ਦੀ ਵਜ੍ਹਾ ਕੀ ਆ। ਤੇ ਮੈਂ ਆਣ ਕੇ ਦੇਖਿਆ ਕੋਈ ਵਜ੍ਹਾ ਇੰਨੀ ਵੱਡੀ ਸੀਗੀ ਨਹੀਂ ਜਿੰਨੀ ਆਪਾਂ ਵਿਰੋਧੀ ਪਾਰਟੀਆਂ ਨੇ ਬਣਾ ਦਿੱਤੀ। ਇਹ ਕਿਤੇ ਨਾ ਕਿਤੇ ਨਾ ਆਪਾਂ ਸਿਰਫ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਇੱਕ ਕੋਝੀ ਜਿਹੜੀ ਉਹ ਚਾਲ ਆ, ਹੋਰ ਕੁਝ ਵੀ ਨਹੀਂ ਹੈਗਾ ਇਹਦੇ ਪਿੱਛੇ। ਆਹ ਕੰਮ ਜਿਹੜੇ ਛੋਟੇ-ਛੋਟੇ ਹੈਗੇ ਆ, ਢਲ ਸਾਹਿਬ ਨੇ ਤੁਹਾਡੇ ਸਾਹਮਣੇ ਸਾਰਿਆਂ ਨਾਲ ਗੱਲ ਕੀਤੀ ਆ, ਇਹ ਅੱਜ ਹੀ ਕੰਮ ਸਟਾਰਟ ਹੋਣੇ। ਐਕਸੀਅਨ ਸਾਹਿਬ ਵੀ ਇੱਥੇ ਖੜੇ, ਜੇਈ ਸਾਹਿਬ ਵੀ ਇੱਥੇ ਖੜੇ ਆ। ਮਤਲਬ ਇਹ ਗਰਾਊਂਡ ਲੈਵਲ ਦੇ ਕੰਮ ਆ, ਇਹਨਾਂ ਦੇ ਵਾਸਤੇ ਧਰਨਿਆਂ ਤੇ ਬਹਿਣ ਦੀ ਲੋੜ ਨਹੀਂ ਹੈਗੀ।
ਤੇ ਆਪਾਂ ਢੱਲ ਸਾਹਿਬ ਦੇ ਬੜੇ ਸ਼ੁਕਰਗੁਜ਼ਾਰ ਹਾਂ। ਮੈਂ ਤਾਂ ਭਾਜੀ ਨਾਲ ਜਦੋਂ ਦਾ ਜੁੜਿਆ ਹੋਇਆ ਵਾਂ, ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਇਹ ਸਮੇਂ ਸਿਰ ਕਰਦੇ ਨਹੀਂ ਆ। ਜੇ ਇਹਨਾਂ ਦੇ ਕੋਲ ਕੋਈ ਰਿਪੋਰਟ ਪਹੁੰਚਦੀ ਆ, ਇਮੀਡੀਏਟ ਉਹਦੇ ਤੇ ਐਕਸ਼ਨ ਹੁੰਦਾ। ਜੇ ਕੋਈ ਅਫਸਰ ਕੰਮ ਨਹੀਂ ਕਰਦਾ, ਉਹਨੂੰ ਉਸੇ ਵੇਲੇ ਫੋਨ ਤੇ ਕਿਹਾ ਜਾਂਦਾ ਵੀ ਭਾਈ ਇਹ ਕੰਮ ਕਰ, ਤੇਰੀ ਡਿਊਟੀ ਆ।
ਸਰ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਹੈ ਕਿ ਇਹ ਧਰਨਾ ਲਾਉਣ ਵਾਲਾ ਕੋਈ ਕੰਮ ਨਹੀਂ ਸੀਗਾ ਤੇ ਜੇ ਕੋਈ ਧਰਨੇ ਵਾਲੀ ਗੱਲ ਹੋਏਗੀ ਤਾਂ ਸਭ ਤੋਂ ਪਹਿਲੇ ਅਸੀਂ ਬੈਠਾਂਗੇ, ਕਿਉਂਕਿ ਅਸੀਂ ਘਰਦਿਆਂ ਨੂੰ, ਜਿਹੜੀਆਂ ਸਾਡੀਆਂ ਧੀਆਂ ਭੈਣਾਂ, ਉਹਨਾਂ ਨੂੰ ਬਾਹਰ ਨਹੀਂ ਬਿਠਾਵਾਂਗੇ। ਇਹ ਗੱਲ ਤੋਂ ਕਿੰਨੀ ਕੁ ਸਹਿਮਤ ਹੈ? ਇਹ ਸਿਰਫ ਗੱਲਾਂ ਨੇ ਕਿ ਵਾਕਈ ਬੈਠਣਗੇ ਕਦੀ?
ਨਹੀਂ ਨਹੀਂ, ਮੈਂ ਇਹਦੇ ਨਾਲ 100% ਸਹਿਮਤ ਹਾਂ। ਦੇਖੋ, ਧਰਨਾ ਜਿਹੜਾ ਵਾ ਉਹ ਲਾਉਣਾ ਨਹੀਂ ਚਾਹੀਦਾ। ਇਹਦੇ ਵਿੱਚ ਅਸੀਂ ਜੇ ਸਾਡਾ ਕੰਮ ਨਹੀਂ ਹੁੰਦਾ, ਫਿਰ ਅਸੀਂ ਧਰਨੇ ਤੇ ਬੈਠਦੇ ਹਾਂ। ਪਰ ਜਦੋਂ ਤੱਕ ਆਪਾਂ ਕਿਸੇ ਨੁਮਾਇੰਦੇ ਨੂੰ ਦੱਸਾਂਗੇ ਨਾ ਵੀ ਆਹ ਸਾਡੀ ਪ੍ਰੋਬਲਮ ਆ, ਆਪਾਂ ਜੇ ਨੁਮਾਇੰਦੇ ਚੁਣਦੇ ਆ ਕਿਸੇ ਕਰਕੇ ਵੀ ਆ ਸਾਡੀਆਂ ਪ੍ਰੋਬਲਮ ਦਾ ਹੱਲ ਹੋਵੇ। ਇਹ ਹੁਣ ਅੱਜ ਐਮਐਲਏ ਵੀ ਕਾਂਗਰਸ ਪਾਰਟੀ ਦਾ ਵਾ ਇੱਥੇ, ਜੇ ਕੌਂਸਲਰ ਆਏ ਸੀਗੇ ਬੈਠੇ, ਉਹ ਵੀ ਕਾਂਗਰਸ ਪਾਰਟੀ ਦੇ ਸੀ, ਇਹਨਾਂ ਦੇ ਐਮਪੀ ਵੀ ਕਾਂਗਰਸ ਪਾਰਟੀ ਦਾ। ਜੇ ਇਹਨਾਂ ਕੋਲ ਫਿਰ ਵੀ ਕੰਮ ਨਹੀਂ ਹੁੰਦੇ ਪਏ ਤੇ ਫਿਰ ਇਹ ਅਸਤੀਫੇ ਦੇ ਦੇਣ। ਫਿਰ ਜੇ ਆਪਣੇ ਕੋਲ ਕੰਮ ਨਹੀਂ ਹੁੰਦੇ, ਆਪਾਂ ਤਾਂ ਲੋਕਾਂ ਦਾ ਤਾਂ ਮਿਸਯੂਜ਼ ਨਾ ਕਰੀਏ ਵੀ ਆਪਾਂ ਲੈ ਕੇ ਸਾਰਿਆਂ ਨੂੰ ਧਰਨੇ ਤੇ ਬੈਠ ਗਏ ਆ। ਤੇ ਸੋ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਸਾਰਿਆਂ ਨੂੰ ਵੀ ਆਪਾਂ ਕੰਮ ਕਰਾਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਲੋਕਾਂ ਨੂੰ ਬਹਿਕਾਵੇ 'ਚ ਲੈ ਕੇ ਧਰਨਿਆਂ ਤੇ ਬਿਠਾਈਏ। ਤੇ ਸੋ ਬਸ ਇਹੀ ਹੈ ਜੀ।
ਸੋ ਇਹ ਸੀਗੇ ਆਮ ਆਦਮੀ ਪਾਰਟੀ ਦੇ ਇੰਦਰ ਜੀ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਇਹ ਬੜੇ ਛੋਟੇ-ਛੋਟੇ ਜਿਹੜੇ ਮਸਲੇ ਸੀਗੇ, ਜਿਹੜੇ ਇਹਨਾਂ ਦੇ ਕੱਲ ਜਿਹੜੇ ਸਾਰੇ ਹੱਲ ਕਰ ਦਿੱਤੇ ਜਾਣਗੇ। ਉੱਥੇ ਜਿਹੜੀਆਂ ਪਾਈਪਾਂ ਦੀ ਜਿਹੜੀ ਦਿੱਕਤ ਆ ਰਹੀ, ਉਹ ਵੀ ਸਾਰੀ ਦੇਖ ਦਿੱਤੀ ਜਾਏਗੀ ਤੇ ਜਿਹੜਾ ਟਿਊਬਵੈੱਲ ਨਹੀਂ ਚੱਲ ਰਿਹਾ, ਉਹ ਵੀ ਜਿਹੜਾ 2 ਦਿਨਾਂ ਦੇ ਵਿੱਚ ਜਿਹੜਾ ਆ ਵਰਕਿੰਗ ਦੇ ਵਿੱਚ ਲੈ ਕੇ ਆ ਜਾਣਗੇ। ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਜਿੰਨੇ ਵੀ ਜਿਹੜੇ ਕਾਰਪੋਰੇਸ਼ਨ ਜਿਹੜੇ ਨੁਮਾਇੰਦੇ ਸੀਗੇ, ਜਿਨ੍ਹਾਂ ਦੀ ਇੱਥੇ ਡਿਊਟੀ ਆ, ਉਹ ਸਾਰੇ ਜਿਹੜੇ ਇੱਥੇ ਬੁਲਾਏ ਆ ਤੇ ਉਹਨਾਂ ਦੇ ਨਾਲ ਜਿਹੜੀ ਆ ਹੁਣ ਪੁੱਛਗਿੱਛ ਕਰ ਰਹੇ ਆ ਕਿ ਇੰਨੇ ਦਿਨ ਜਿਹੜਾ ਕੰਮ ਨਹੀਂ ਹੋਇਆ, ਆਖਿਰਕਾਰ ਉਹਦਾ ਕੀ ਕਾਰਨ ਸੀਗਾ। ਉੱਥੇ ਦਿਨੇਸ਼ ਢੱਲ ਨੇ ਵੀ ਜਿਹੜਾ ਆ ਆਸ਼ਵਾਸਨ ਦਿੱਤਾ ਹੈ ਕਿ ਲੋਕਾਂ ਨੂੰ ਜਿਹੜਾ ਧਰਨੇ ਤੇ ਬਹਿਣ ਦੀ ਕੋਈ ਲੋੜ ਨਹੀਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੀਆਂ ਮਾਵਾਂ ਧੀਆਂ ਜਿਹੜੀਆਂ ਆ ਉਹ ਧਰਨੇ ਦੇ ਵਿੱਚ ਬੈਠਣ। ਜੇ ਧਰਨੇ ਦੇ ਵਿੱਚ ਬਹਿਣ ਦੀ ਗੱਲ ਆਏਗੀ, ਸਰਕਾਰ ਸਾਡੀ ਨਹੀਂ ਸੁਣੇਗੀ, ਤਾਂ ਸਭ ਤੋਂ ਪਹਿਲੇ ਉਹ ਧਰਨੇ ਦੇ ਵਿੱਚ ਜਿਹੜਾ ਆ ਮੈਂ ਬੈਠੂੰਗਾ, ਕਿਉਂਕਿ ਇਹ ਬੜੇ ਗਰਾਊਂਡ ਲੈਵਲ ਦੇ ਕੰਮ ਆ ਜਿਹੜੇ ਬੜੇ ਛੋਟੇ-ਛੋਟੇ ਜਿਹੜੇ ਮਸਲੇ ਆ, ਜਿਹੜੇ ਬੜੀ ਜਲਦੀ ਜਿਹੜੇ ਆ ਹੱਲ ਹੋ ਜਾਣਗੇ। ਸੋ ਧਰਨਿਆਂ ਵੱਲ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਨਾ ਜਾਣ, ਪਹਿਲੇ ਮੇਰੇ ਨਾਲ ਸੰਪਰਕ ਕਰਨ, ਜੇ ਨਹੀਂ ਕੰਮ ਹੁੰਦਾ ਤਾਂ ਸਭ ਤੋਂ ਪਹਿਲੇ ਜਿਹੜਾ ਆ ਧਰਨੇ ਦੇ ਵਿੱਚ ਮੈਂ ਬੈਠੂੰਗਾ। ਇਹ ਜਿਹੜਾ ਸਾਰਾ ਸ਼ੜਯੰਤਰ ਹੈ ਜਿਹੜਾ ਰਚਿਆ, ਇਹਨਾਂ ਦਾ ਕਹਿਣਾ ਇਹ ਹੈ ਕਿ ਇੱਕ ਪਬਲਿਕ ਜਿਹੜਾ ਪਾਰਟੀ ਜਿਹੜਾ ਸਟੰਟ ਹੈਗਾ ਤਾਂ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਆ ਬਦਨਾਮ ਕੀਤਾ ਜਾਵੇ। ਹੁਣ ਦੇਖਣ ਵਾਲੀ ਗੱਲ ਇਹ ਵੀ ਹੋਈ ਕਿ ਜਿਹੜਾ ਕੰਮ ਹੈ ਉਹ ਕਿੰਨੀ ਜਲਦੀ ਸ਼ੁਰੂ ਹੁੰਦਾ ਹੈ ਜਾਂ ਇਹ ਚੀਜ਼ਾਂ ਜਿਹੜੀਆਂ ਸਿਰਫ ਗੱਲਾਂ ਦੇ ਵਿੱਚ ਜਿਹੜੀਆਂ ਰਹਿ ਜਾਂਦੀਆਂ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।